ਰਾਜਨੀਤਿਕ ਲੀਡਰਾਂ ਦੇ ਲਈ ਜਾਂ ਆਜ਼ਾਦ ਉਮੀਦਵਾਰ ਦੇ ਲਈ ਇਸ ਪਿੰਡ ਦੇ ਦਰਵਾਜ਼ੇ ਬੰਦ ਰਹਿਣਗੇ ਲੋਕ ਸਭਾ ਚੋਣਾਂ ਦੇ ਵਿੱਚ।
ਜਿੰਨੀਆਂ ਵੀ ਰਾਜਨੀਤਿਕ ਪਾਰਟੀਆਂ, ਕੋਈ ਆਜ਼ਾਦ ਹੈ, ਕੋਈ ਵੀ ਹੈ, ਸਾਡਾ ਸਾਰੇ ਪਿੰਡ ਦਾ ਬਾਈਕਾਟ ਹੈ ਤੇ ਨਾ ਹੀ ਅਸੀਂ ਵੋਟਾਂ ਦਾ ਬੂਥ ਲੱਗਣ ਦੇ।
ਲੋਕਾਂ ਨੇ ਘਿਓ ਦੇ ਦੀਵੇ ਲਾਏ ਸੀ, ਉਹ ਜਗਦਿਆਂ ਚੋਂ ਬੱਤੀਆਂ ਲੈ ਕੇ ਕਾਂ ਚੱਕ ਕੇ। ਘਿਓ ਪਤਾ ਨਹੀਂ ਕਿਹੋ ਜਿਹਾ ਸੀ, ਉਹ ਦੀਵਿਆਂ 'ਚ ਵੀ ਨਹੀਂ ਰਿਹਾ ਇਹਨਾਂ 'ਚ।
ਵੱਡਾ ਪ੍ਰਚਾਰ ਵੀ ਕੀਤਾ ਗਿਆ ਹੈਗਾ ਟੇਲਾਂ ਤੇ ਪਾਣੀ ਪਹੁੰਚਣ ਨੂੰ ਲੈ ਕੇ ਵੀ ਪਾਣੀ ਹਰ ਇੱਕ ਟੇਲ ਦੇ ਉੱਤੇ ਪਹੁੰਚ ਗਿਆ, ਹਰ ਇੱਕ ਪਿੰਡ ਪਹੁੰਚ ਗਿਆ।
ਸਾਡੇ ਪਿੰਡ ਤਾਂ ਨਹੀਂ ਪਹੁੰਚਿਆ, ਜੇ ਕਿਸੇ ਹੋਰ ਪਿੰਡ ਪਹੁੰਚਿਆ ਹੋਵੇ ਤਾਂ ਕਹਿ ਨਹੀਂ ਸਕਦੇ।
ਮੈਂ ਆਮ ਪਾਰਟੀ ਦਾ ਬੰਦਾ ਗਾ, ਇੱਥੇ ਅਕਾਲੀ ਵੀ ਹੈਗਾ, ਕਾਂਗਰਸੀ ਵੀ ਹੈਗਾ, ਕਿਸੇ ਲੀਡਰ ਦੀ ਹਿੰਮਤ ਨਹੀਂ ਵੀ ਉਹ ਸਾਡੇ ਪਿੰਡ 'ਚ ਆ ਜਾਣ।
ਲੋਕ ਬਦਲਾਅ ਚਾਹੁੰਦੇ ਸੀ, ਲੋਕ ਔਖੇ ਸੀ। ਇਹ ਨਹੀਂ ਸੀ ਉਹ bhagwant mann ਨੂੰ ਚੰਗਾ ਸਮਝਦੇ ਆ, ਪਾਰਟੀ ਨੂੰ ਚੰਗਾ ਕਿਸੇ ਨੂੰ ਨਹੀਂ ਸਮਝਦੇ ਲੋਕ।
ਤੁਸੀਂ ਆਮ ਆਦਮੀ ਪਾਰਟੀ ਦੇ ਵਰਕਰ ਰਹੇ ਹੋ?
ਬਿਲਕੁਲ।
ਤੇ ਸੁਖਬੀਰ ਮਾਈਸਰਖਾਨਾ ਜੀ ਗੱਲ ਨਹੀਂ ਸੁਣਦੇ?
ਨਹੀਂ, ਕੁਝ ਨਹੀਂ ਸੁਣਿਆ ਜੀ।
ਇਹਨਾਂ ਨੇ ਤਾਂ ਉਦੋਂ ਨਵਾਂ ਚੰਦ ਚਾੜਤਾ। ਪਾਣੀ ਤਾਂ ਕੀ ਦੇਣਾ ਸੀ, ਜਿਹੜੀਆਂ ਸਾਡੀਆਂ ਮੰਡੀਕਰਨ ਸੀ, ਮੰਡੀਕਰਨ ਵੀ ਤੋੜੀ ਜਾ ਰਹੇ ਆ।
ਬਾਈਕਾਟ ਕਰ ਰਹੇ ਹੋ ਇੱਕ ਹਿਸਾਬ ਦਾ, ਇਹਦੇ ਨਾਲ ਤੁਹਾਨੂੰ ਲੱਗਦਾ ਵੀ ਮਸਲਾ ਹੱਲ ਹੋਊ ਜਾਂ ਸੁਨੇਹਾ?
ਨਾ ਮਸਲਾ ਉਹ ਸਾਡੇ ਪਿੰਡ 'ਚ ਤਾਂ ਨਹੀਂ ਵੜਨਗੇ ਜੀ ਮੁੜ ਕੇ।
ਸਤਿ ਸ਼੍ਰੀ ਅਕਾਲ ਜੀ, ਮੈਂ rattan deep ਸਿੰਘ dhaliwal. ਲੋਕ ਸਭਾ ਚੋਣਾਂ ਸਿਰ ਦੇ ਉੱਤੇ ਆ ਗਈਆਂ, ਪਰ ਪਿਛਲੀ ਵਾਰ ਜੇ ਅਸੀਂ ਵਿਧਾਨ ਸਭਾ ਚੋਣਾਂ ਦੀ ਗੱਲ ਕਰਦੇ ਹਾਂ, ਕੁਝ ਕੁ ਤਸਵੀਰਾਂ ਸਾਨੂੰ ਦੇਖਣ ਨੂੰ ਮਿਲੀਆਂ ਸੀ, ਕੁਝ ਕੁ ਪਿੰਡਾਂ ਵੱਲੋਂ ਲੀਡਰਾਂ ਦਾ ਬਾਈਕਾਟ ਕੀਤਾ ਗਿਆ ਸੀ। ਲੋਕ ਸਭਾ ਚੋਣਾਂ ਦੇ ਵਿੱਚ ਤੁਹਾਨੂੰ ਪਹਿਲੀ ਤਸਵੀਰ ਦਿਖਾਵਾਂਗੇ, ਜ਼ਿਲ੍ਹਾ ਬਠਿੰਡੇ ਦੇ ਨਾਲ ਸੰਬੰਧਿਤ ਆ ਤੇ ਹਲਕਾ ਮੌੜ ਮੰਡੀ ਦਾ ਪਿੰਡ ਆ ਇਹ ਰਾਮਗੜ੍ਹ ਭੂੰਦੜ। ਪਿਛਲੇ ਦਿਨਾਂ ਦੇ ਵਿੱਚ ਵੀ ਇੱਕ ਜਿਹੜਾ ਕਲਿੱਪ ਆ ਉਹ ਇਹ ਪਿੰਡ ਦੇ ਵਸਨੀਕਾਂ ਵੱਲੋਂ ਵਾਇਰਲ ਕੀਤਾ ਜਾਂਦਾ ਤੇ ਹੁਣ ਤੁਹਾਨੂੰ ਇੱਕ ਇਸ਼ਤਿਹਾਰ ਦਿਖਾ ਦਿੰਦੇ ਆ ਜਿਹਦੇ ਉੱਤੇ ਇਹਨਾਂ ਨੇ ਲਿਖਿਆ ਗਾ ਵੀ ਰਾਜਨੀਤਿਕ ਤੇ ਆਜ਼ਾਦ ਉਮੀਦਵਾਰਾਂ ਦਾ ਜਿਹੜਾ ਵੀ ਇੱਥੇ ਪਿੰਡ ਦੇ ਵਿੱਚ ਆਊਗਾ ਉਹਨਾਂ ਦੇ ਲਈ ਦਰਵਾਜ਼ੇ ਬੰਦ ਆ, ਜਾਣੀ ਕਿ ਰਾਜਨੀਤਿਕ ਲੀਡਰਾਂ ਦੇ ਲਈ ਜਾਂ ਆਜ਼ਾਦ ਉਮੀਦਵਾਰ ਦੇ ਲਈ ਇਸ ਪਿੰਡ ਦੇ ਦਰਵਾਜ਼ੇ ਬੰਦ ਰਹਿਣਗੇ ਲੋਕ ਸਭਾ ਚੋਣਾਂ ਦੇ ਵਿੱਚ। ਕਿਉਂ ਬੰਦ ਰਹਿਣਗੇ, ਪਿੰਡ ਵਾਲਿਆਂ ਦੇ ਨਾਲ ਗੱਲਬਾਤ ਕਰਦੇ ਆ। ਸੋਸ਼ਲ ਮੀਡੀਆ ਦੇ ਉੱਤੇ ਇਹਨਾਂ ਨੇ ਪੋਸਟ ਵਾਇਰਲ ਕੀਤੀ ਆ, ਉਸ ਤੋਂ ਬਾਅਦ ਪਿੰਡ ਦੇ ਵਿੱਚ ਇੱਕ ਵੱਡਾ ਇਕੱਠ ਰੱਖਿਆ ਗਿਆ ਹੈਗਾ। ਆ ਜਿਹੜੇ ਇਸ਼ਤਿਹਾਰ ਆ, ਇਸ਼ਤਿਹਾਰ ਤੁਸੀਂ ਪੜ੍ਹ ਸਕਦੇ ਹੋ ਵੀ ਪਿੰਡ ਦੇ ਵੱਖੋ ਵੱਖ ਜਿਹੜੇ ਕੰਮ ਆ ਉਹ ਕਿਸੇ ਵੀ ਪਾਰਟੀ ਦੇ ਲੀਡਰ ਨੇ, ਨੁਮਾਇੰਦੇ ਨੇ ਪੂਰੇ ਨਹੀਂ ਕੀਤੇ। ਬਾਈ ਜੀ, ਜਿਹੜਾ ਤੁਸੀਂ ਜਾਰੀ ਕੀਤਾਗਾ, ਬੂਹੇ ਬੰਦ ਕੀਤੇ ਆ, ਕੀ ਚੱਕਰ ਆ?
ਇਹ ਜੀ ਸਾਡੇ ਪਿਛਲੇ ਸਮੇਂ ਤੋਂ, ਮਤਲਬ ਤਾਂ ਵੈਸੇ ਤਾਂ ਸਾਡੇ ਸਾਰੀ ਉਮਰ ਤੋਂ ਹੀ ਸਾਡੇ ਪਾਣੀ ਦੀ ਜਿਹੜਾ ਨਹਿਰੀ ਪਾਣੀ ਆ, ਇਹਦੀ ਬਹੁਤ ਵੱਡੀ ਦਿੱਕਤ ਆ। ਸਾਡੇ ਆ ਹੀ ਨਹੀਂ ਰਿਹਾ। ਤੇਲ ਦਾ ਸਾਡਾ ਪਿੰਡ ਹੈ, ਤੇਲ ਦੇ ਉੱਤੇ ਪਾਣੀ ਕਦੋਂ ਆਉਂਦਾ ਹੈ? ਜਦੋਂ ਪਿੱਛੇ ਮੀਂਹ ਪੈਣ ਲੱਗ ਜਾਂਦਾ, ਸਾਡੇ ਪਿੰਡ ਦੀਆਂ ਫਸਲਾਂ ਉਹ ਪਾਣੀ ਵੀ ਆ ਕੇ ਮਾਰਦਾ। ਤੇ ਉਹ ਪਾਣੀ ਜਿੱਦੇ ਸਾਨੂੰ ਲੋੜ ਆ, ਕਦੇ ਪਾਣੀ ਨਹੀਂ ਆਇਆ। ਸਾਡੇ ਇੱਕ ਨਵਾਂ ਪਾਈਪਲਾਈਨ ਪਾਈ ਸੀ, ਉਹ ਪਾਈਪਲਾਈਨ ਨੂੰ ਮਤਲਬ ਖਸਤਾ ਕਰਤਾ, ਚੱਲਦੀ ਨਹੀਂ ਕੀਤਾ। ਸਾਰੀਆਂ ਸਰਕਾਰਾਂ ਦੀ ਅਸੀਂ ਮਿੰਨਤ ਕੀਤੀ, ਸਾਡੀ ਕਿਸੇ ਨੇ ਕੋਈ ਗੱਲ ਨਹੀਂ ਸੁਣੀ ਹੁਣ ਤੱਕ।
ਠੀਕ ਹੈ ਜੀ। ਟੇਲ ਦੇ ਪਿੰਡ ਦਾ ਹੋਣ ਕਰਕੇ ਸਾਨੂੰ ਹਰੇਕ ਸਰਕਾਰ ਆ ਕੇ ਪਹਿਲਾਂ ਇਹੀ ਕਹਿੰਦੀ ਹੈ ਵੀ ਅਸੀਂ ਤੁਹਾਨੂੰ ਪਾਣੀ ਦੇਵਾਂਗੇ। ਪਾਣੀ ਸਾਨੂੰ ਮਤਲਬ ਮਿਲੇ ਹੀ ਨਹੀਂ। ਸਾਡਾ ਗਰਾਊਂਡ ਦਾ ਪਾਣੀ ਅੱਤ ਦਰਜੇ ਦਾ ਮਾੜਾ ਤਾਂ ਕਿ ਸਾਡੀਆਂ ਫਸਲਾਂ ਜਿਹੜੇ ਲੋਕਾਂ ਨੂੰ ਮਤਲਬ ਇੱਕ ਐ ਲਾ ਲਓ ਵੀ ਬਹੁਤ ਬੁਰੇ ਹਾਲਾਤਾਂ ਚੋਂ ਲੰਘ ਰਿਹਾ ਹੈ ਪਿੰਡ।
ਜੀ, ਪਰ ਮੁੱਖ ਮੰਤਰੀ ਸਾਹਿਬ ਤਾਂ ਇਹ ਕਹਿੰਦੇ ਆ, ਖੇਤੀਬਾੜੀ ਮੰਤਰੀ ਵੀ ਕਹਿੰਦੇ ਆ, ਕਹਿੰਦੇ ਟੇਲਾਂ ਤੱਕ ਪਾਣੀ ਪਹੁੰਚ ਗਿਆ, ਸਾਰੇ ਠੀਕ ਹੈ, ਖੁਸ਼ ਆ, ਲੋਕਾਂ ਨੇ ਤਾਂ ਲੱਡੂ ਵੀ ਵੰਡੇ ਆ।
ਅਸੀਂ ਕਹਿੰਦੇ ਆ ਵੀ ਜੀ ਮਹਿਕਮਾ ਆ ਕੇ ਦੇਖੇ, ਮੁੱਖ ਮੰਤਰੀ ਸਾਹਿਬ ਦੇਖਣ ਜਾਂ ਜੋ ਵੀ ਆ ਕੇ ਦੇਖਣ ਵੀ ਪਾਣੀ ਕਿੱਥੇ ਪੂਰਾ ਹੋਇਆ। ਸਾਡੀ ਟੇਲ ਦੇ ਉੱਤੇ ਆ ਕੇ ਦੇਖ ਲੈਣ ਸਾਡਾ ਪਾਣੀ ਪੂਰਾ ਹੋਇਆ ਨਹੀਂ ਹੋਇਆ। ਸਾਡੇ ਕੋਈ ਪਾਣੀ ਆਏ ਹੀ ਨਹੀਂ ਜੀ, ਉਹ ਪੂਰਾ ਵਾਲੀ ਤਾਂ ਕੋਈ ਗੱਲ ਹੀ ਨਹੀਂ ਇਹਦੇ 'ਚ। ਮਤਲਬ ਸਾਡੀਆਂ ਕੱਸੀਆਂ ਦੇ, ਸਾਡੇ ਸੂਇਆਂ ਦੇ, ਸਾਡੇ ਖਾਲਾਂ ਦੇ ਆ ਕੇ ਹਾਲਾਤ ਦੇਖਣ।
ਤੇ ਤੁਸੀਂ ਵਿਧਾਇਕ ਤੱਕ ਨਹੀਂ ਪਹੁੰਚ ਕੀਤੀ?
ਅਸੀਂ ਪਹੁੰਚ ਸਾਰਿਆਂ ਤੱਕ ਕਰ ਲਈ। ਅਸੀਂ ਕੋਈ ਕਿਸੇ ਵਿਧਾਇਕ ਨੂੰ ਨਹੀਂ ਛੱਡਿਆ, ਕਿਸੇ ਅਫਸਰ ਨੂੰ ਨਹੀਂ ਛੱਡਿਆ। ਸਾਡੇ ਜੋ ਵੀ ਜਿੰਨੇ ਸਾਡੇ ਪਤਵੰਤੇ ਸੱਜਣ ਹਰ ਰੋਜ਼ ਹੀ ਲਗਭਗ ਨਹਿਰੀ ਮਹਿਕਮੇ ਕੋਲੇ ਜਾਂਦੇ, ਹਰ ਰੋਜ਼, ਇੱਕ ਦਿਨ ਨਹੀਂ। ਤੇ ਇਕੱਠ ਵੀ ਕੀਤੇ, ਧਰਨੇ ਵੀ ਲਾਏ, ਸਾਡੇ ਪਿੰਡ ਦਾ ਕੋਈ ਹੱਲ ਨਹੀਂ ਜੀ ਹੋਇਆ। ਹਾਂਜੀ। ਇਹ
ਹੁਣ ਲੀਡਰ ਆ ਰਹੇ ਆ ਫਿਰ ਵੋਟਾਂ ਮੰਗਣ ਫਿਰ ਹੁਣ
ਹੁਣ ਸਾਡੇ ਪਿੰਡ ਨੇ ਜੀ, ਸਾਰੇ ਪਿੰਡ ਨੇ, ਨਗਰ ਨੇ ਇਕੱਠੇ ਹੋ ਕੇ ਇਹ ਕਰਤਾ ਵੀ ਆਪਾਂ ਭਾਈ ਕਿਸੇ ਨੂੰ ਕੋਈ ਵੋਟ ਨਹੀਂ ਪਾਉਣੀ, ਕਿਉਂਕਿ ਸਾਡਾ ਵੀ ਬੁਰਾ ਹਾਲ ਤਾਂ ਹੋਇਆ ਪਿਆ ਜੀ। ਹੁਣ ਸਾਨੂੰ ਜਦੋਂ ਜਿੰਨਾ ਚਿਰ ਸਾਨੂੰ ਕੋਈ ਪਾਣੀ ਨਹੀਂ ਦਿੰਦਾ, ਸਾਡਾ ਤਾਂ ਫਿਰ ਕੋਈ ਹੱਕ ਹੀ ਨਹੀਂ ਰਹਿ ਜਾਂਦਾ ਜੀ। ਉਹ ਖੇਤੀ ਦੇ ਵਾਸਤੇ ਬੁਰਾ ਹਾਲ ਹੋਇਆ ਪਿਆ ਜੀ।
ਇਹੀ ਲੀਡਰ ਆਉਣਗੇ ਹੁਣ ਪਿੰਡ 'ਚ ਫਿਰ ਕਿ ਵੜਨ ਨਹੀਂ ਦਿੰਦੇ?
ਫਿਰ ਫਿਰ ਹਾਂ ਜੀ, ਹੁਣ ਜਦੋਂ ਲਿਖੀ ਦਿੱਤਾ ਸਾਰੇ ਪਿੰਡ ਨੇ ਵਿਰੋਧ ਹੀ ਕਰਤਾ ਜੀ। ਹਾਂਜੀ, ਇਸ ਕਰਕੇ ਹਾਂ ਜੀ, ਪਿੰਡ ਸਾਰਾ ਇਕੱਠਾ ਹੈ ਜੀ।
ਸਾਰਾ ਪਿੰਡ ਇੱਕ ਮੂਰੀ ਨੰਗੂ।
ਆ ਤੁਹਾਡੇ ਸਾਹਮਣੇ ਸਾਰਾ ਪਿੰਡ ਹੈਗਾ ਜੀ। ਸਾਰਾ ਪਿੰਡ ਕੋਈ ਘਰ ਘਰ ਦੇ ਬੰਦੇ ਸਾਰੇ ਵਾਲੀ ਗੱਲ ਹੈ ਜੀ। ਕੋਈ ਸਾਰੇ ਪਿੰਡ ਨੇ ਇਕੱਠੇ ਨੇ ਹੋ ਕੇ ਫੈਸਲਾ ਲਿਆ ਜੀ, ਕਿਹੜਾ ਇੱਕ ਬੰਦੇ ਦਾ ਫੈਸਲਾ ਜੀ ਇਹ?
ਜੀ।
ਹਾਂਜੀ।
ਹਾਂਜੀ ਬਾਈ ਜੀ, ਤੁਹਾਡਾ ਕੀ ਕਹਿਣਾ ਗਾ ਜੀ?
ਹਾਂਜੀ, ਇਹ ਮੇਰੇ ਉਸਤਾਦ ਜੀ ਨੇ ਦੱਸਤਾ ਪ੍ਰੋਬਲਮ, ਤੇ ਇਹ ਕਾਫੀ ਲੰਮੇ ਸਮੇਂ ਤੋਂ ਪ੍ਰੋਬਲਮ ਹੈ ਸਾਡੇ ਪਿੰਡ ਦੀ।
ਹਾਂ।
ਤੇ ਮੈਂ ਇਹੀ ਕਹਿਣਾ ਚਾਹੁੰਦਾ ਬਾਕੀ ਨਗਰਾਂ ਨੂੰ ਵੀ, ਜੇ ਕੋਈ ਤੁਹਾਡੀ ਐਦਾਂ ਦੀ ਪ੍ਰੋਬਲਮ ਹੁੰਦੀ ਹੈ ਤਾਂ ਸਾਰੇ ਪਿੰਡ ਨੂੰ ਇੱਕੋ ਮੋਰੀ ਲੰਘ ਜਾਣਾ ਚਾਹੀਦਾ, ਕਿਉਂਕਿ ਪ੍ਰੋਬਲਮ ਹੈ ਜਿਹੜੀਆਂ ਪਿੰਡ ਦੀਆਂ, ਉਹ ਸਾਡੀ ਆਪ ਦੀ ਪਰਸਨਲ ਗਰਜ ਤੋਂ ਵੱਡੀਆਂ ਨਹੀਂ ਹੁੰਦੀਆਂ। ਸਾਰੇ ਲੋਕ ਕਿਸੇ ਨਾ ਕਿਸੇ ਪਾਰਟੀ ਨਾਲ ਜੁੜੇ ਹੁੰਦੇ ਆ, ਪਰ ਜਦੋਂ ਕੋਈ ਸਮੱਸਿਆ ਇਦਾਂ ਦੀ ਆ ਜਾਂਦੀ ਹੈ ਤਾਂ ਉਦੋਂ ਸਾਰੇ ਪਿੰਡ ਨੂੰ ਇੱਕ ਹੋ ਜਾਣਾ ਚਾਹੀਦਾ। ਤੇ ਇਹ ਸਮੱਸਿਆ ਨੂੰ ਲੈ ਕੇ ਸਾਡਾ ਪਿੰਡ ਇੱਕ ਹੈ, ਸੋ ਇਸ ਗੱਲ ਦੇ ਵੀ ਵਧਾਈ ਦੇ ਪਾਤਰਾ ਵੀ ਸਾਡਾ ਪਿੰਡ ਇੱਕ ਹੈ, ਭਾਵੇਂ ਇਸ ਗੱਲ ਕਰਕੇ।
ਜਿਹੜਾ ਇੱਕ ਵੱਡਾ ਪ੍ਰਚਾਰ ਵੀ ਕੀਤਾ ਗਿਆ ਹੈਗਾ ਟੇਲਾਂ ਤੇ ਪਾਣੀ ਪਹੁੰਚਣ ਨੂੰ ਲੈ ਕੇ, ਵੀ ਪਾਣੀ ਹਰ ਇੱਕ ਟੇਲ ਦੇ ਉੱਤੇ ਪਹੁੰਚ ਗਿਆ, ਹਰ ਇੱਕ ਪਿੰਡ ਪਹੁੰਚ ਗਿਆ, ਉਸ ਨੂੰ ਲੈ ਕੇ ਕੀ ਕਹਿਣਾਗਾ ਤੁਹਾਡਾ?
ਉਹ ਸਾਡੇ ਪਿੰਡ ਦਾ ਨਹੀਂ ਪਹੁੰਚਿਆ, ਜੇ ਕਿਸੇ ਹੋਰ ਪਿੰਡ ਪਹੁੰਚਿਆ ਹੋਵੇ ਤਾਂ ਕਹਿ ਨਹੀਂ ਸਕਦੇ, ਪਰ ਸਾਡੇ ਹਕੀਕਤ ਇਹ ਹੈ ਵੀ ਨਹੀਂ ਪਹੁੰਚਿਆ। ਜੇ ਪਹੁੰਚਿਆ ਹੁੰਦਾ ਤਾਂ ਸਾਨੂੰ ਲੋੜ ਨਹੀਂ ਸੀ ਇਹ ਕੰਮ ਕਰਨ ਦੀ, ਤੇ ਹੋਰ ਪਿੰਡ ਪਹੁੰਚਿਆ ਹੋਵੇ ਤਾਂ ਅਸੀਂ ਕਹਿ ਨਹੀਂ ਸਕਦੇ, ਤਾਂ ਸਾਡੇ ਪਿੰਡ ਨਹੀਂ ਪਹੁੰਚਿਆ। ਇਹ ਸਾਡਾ ਕੱਲੀ ਇਸੇ ਪਾਰਟੀ ਨੂੰ ਲੈ ਕੇ ਨਹੀਂ, ਪਿਛਲੀਆਂ ਪਾਰਟੀਆਂ ਵੀ ਰਹੀਆਂ ਤਾਂ ਉਹਨਾਂ ਤੋਂ ਵੀ ਨਹੀਂ ਹੋਇਆ।
ਮਤਲਬ ਚਾਹੇ ਅਕਾਲੀ ਜਾਂ ਕਾਂਗਰਸੀ ਕੋਈ ਵੀ
ਕਿਸੇ ਤੋਂ ਹੱਲ ਨਹੀਂ ਹੋਈ। ਵੀ ਸਾਡਾ ਵਿਰੋਧ ਕੱਲੀ ਆਮ ਆਦਮੀ ਪਾਰਟੀ ਦੀ ਹੁਣ ਸਰਕਾਰ ਹੈ ਇਹਦੇ ਨਾਲ ਨਹੀਂ, ਸਾਡਾ ਪਹਿਲਾਂ ਵਾਲੀਆਂ ਸਰਕਾਰਾਂ ਤੋਂ ਵੀ ਹੱਲ ਹੋਇਆ।
ਹੁਣ ਜਿਵੇਂ ਵੋਟਾਂ ਆ ਗਈਆਂ, ਹੁਣ ਜਿਵੇਂ ਜੇ ਲੀਡਰ ਆਉਣਗੇ ਫੇਰ ਉਹਦਾ ਕੀ ਆ? ਜੇ ਅੰਦਰ ਕੋਈ ਹੁਣ ਪਿੰਡ ਦੇ ਵਿੱਚ ਤਾਂ ਚਲੋ ਸਾਰੀ ਆ ਸਕਦੇ ਆ ਫੇਰ।
ਨਹੀਂ, ਉਹ ਫਿਰ ਅਸੀਂ ਜਦੋਂ ਲਾ ਦਿਆਂਗੇ ਬੋਰਡ ਤਾਂ ਫਿਰ ਉਹਨਾਂ ਨੂੰ ਚਾਹੀਦਾ ਕਿ ਨਾ ਆਉਣ।
ਹੂੰ
ਇਹ ਤਾਂ ਹੁਣ ਉਹਨਾਂ ਨੂੰ ਚਾਹੀਦਾ ਵੀ ਸਾਡਾ ਨਗਰ ਨਹੀਂ ਪਾਉਣਾ ਚਾਹੁੰਦਾ ਵੋਟਾਂ।
ਨਹੀਂ, ਫਿਰ ਤੁਸੀਂ ਵਿਰੋਧ ਕਰੋਗੇ?
ਕੀਤਾ ਹੀ ਹੈ, ਸ਼ੁਰੂ ਕਰਤਾ। ਤੇ ਇਹ ਹੁਣ ਤੁਹਾਡੀਆਂ ਜਿਹੜੀਆਂ ਵੀਡੀਓ ਦੇਖ ਕੇ ਪਤਾ ਲੱਗ ਜਾਣਾ ਚਾਹੀਦਾ, ਤੇ ਅਸੀਂ ਬੇਨਤੀ ਵੀ ਕਰ ਦਿੰਦੇ ਆ ਵੀ ਭਾਈ ਸਾਡਾ ਪਿੰਡ ਇੱਕ ਹੈ ਇਸ ਗੱਲ ਤੇ, ਤੇ ਨਾ ਆਇਓ। ਤੇ ਜੇ ਤੁਸੀਂ ਚਾਹੁੰਦੇ ਹੋ ਤਾਂ ਫਿਰ ਇਹਦਾ ਹੱਲ ਕਰਨਾ ਸੀ, ਤੇ ਤੁਸੀਂ ਹੱਲ ਕਰੋਗੇ ਤਾਂ ਮੈਨੂੰ ਤਾਂ ਲੱਗਦਾ ਨਹੀਂ, ਤੇ ਪਾਣੀ ਛੱਡ ਦਿਓ ਤਾਂ ਫਿਰ ਸਾਡਾ ਨਗਰ ਸੋਚ ਲੂਗਾ ਇਸ ਪੱਖ ਤੇ ਵੀ ਜੇ ਤੁਸੀਂ ਇਹਦਾ ਹੱਲ ਕਰ ਸਕਦੇ ਹੋ।
ਜਿਹੜਾ ਇਹ ਪਾਰਟੀ ਆਈ ਆ, ਬਦਲਾਅ ਵਾਲੀ ਪਾਰਟੀ, ਇਹਦੇ ਵੱਲੋਂ ਇੱਕ ਨਾਅਰਾ ਵੀ ਦਿੱਤਾ ਗਿਆ ਖੁਸ਼ਹਾਲ ਪੰਜਾਬ ਦਾ। ਕੇਜਰੀਵਾਲ ਨੇ ਵੀ ਕਿਹਾ, ਭਗਵੰਤ ਮਾਨ ਨੇ ਵੀ ਕਿਹਾ। ਤੁਹਾਡੇ ਲਈ ਖੁਸ਼ਹਾਲ ਪੰਜਾਬ ਬਣਿਆ ਤੁਹਾਡੇ ਪਿੰਡ ਲਈ?
ਨਹੀਂ ਬਣਿਆ ਜੀ। ਮੈਨੂੰ ਲੱਗਦਾ ਵੀ ਇਹ ਗੱਲਾਂ ਹੀ ਹੈ ਵੀ ਸਾਰੇ ਪੰਜਾਬ ਦਾ ਵੀ ਕਈ ਜਿਹੜੀਆਂ ਸਮੱਸਿਆਵਾਂ ਨੇ ਉਹ ਉਵੇਂ ਹੀ ਖੜੀਆਂ, ਜਿਵੇਂ ਨਸ਼ੇ ਦੀ ਹੈ ਜਾਂ ਹੋਰ, ਉਹ ਉਵੇਂ ਹੀ ਖੜੀਆਂ ਨੇ।
ਹੂੰ
ਤੇ ਜਿੱਥੇ ਹੋਇਆ ਹੋਊ ਬਦਲਾਵ ਉੱਥੇ ਆਪਾਂ ਕਹਿ ਦਿਆਂਗੇ, ਆਪਾਂ ਵਿਰੋਧੀ ਨਹੀਂ ਕਿਸੇ ਚੀਜ਼ ਦੇ ਵੀ ਜੇ ਕਿਸੇ ਚੀਜ਼ ਦਾ ਬਦਲਾਅ ਹੋਇਆ ਤਾਂ ਹੋਇਆ ਹੋਊ, ਪਰ ਜਿਹੜੀਆਂ ਵੱਡੀਆਂ ਸਮੱਸਿਆਵਾਂ ਉਹ ਉੱਥੇ ਹੀ ਖੜੀਆਂ ਨੇ, ਜਾਂ ਵੱਡੀ ਨਸ਼ੇ ਦੀ ਸਮੱਸਿਆ ਤੇ ਪ੍ਰਵਾਸ ਦੀ ਹੈ, ਕੰਮ ਦੀ ਹੈ, ਜਿਹੜੀ ਨੌਜਵਾਨ, ਇਹ ਵੱਡੀਆਂ ਸਮੱਸਿਆਵਾਂ ਉਵੇਂ ਹੀ ਖੜੀਆਂ ਨੇ ਤੇ ਨਹੀਂ ਹੋਈਆਂ, ਬਦਲਾਅ ਨਹੀਂ ਹੋਇਆ।
ਇੱਕ ਬਾਈ, ਇਹ ਜਿਹੜਾ ਤੁਹਾਡਾ ਵਿਰੋਧ ਹੈ ਸਿਰਫ ਪਾਣੀ ਨੂੰ ਲੈ ਕੇ ਹੀ ਹੈ ਵੀ ਟੇਲਾਂ ਤੇ ਪਾਣੀ ਨਹੀਂ ਪਹੁੰਚਿਆ ਪਿੰਡ ਦੇ ਵਿੱਚ, ਕਿ ਹੋਰ ਵੀ ਕੋਈ ਮਸਲਾ ਹੈਗਾ?
ਪਾਣੀ ਨੂੰ ਤਾਂ ਲੈ ਕੇ ਜੀ ਅਸੀਂ, ਮੈਂ ਪਹਿਲਾਂ ਸਭ ਤੋਂ ਤੁਹਾਨੂੰ ਵਿਸਤਾਰ ਨਾਲ ਦੱਸਣਾ ਚਾਹਣਾ ਵੀ ਜਿਹੜੀ ਸਾਡੇ ਮੰਨ ਲਓ ਤਿੰਨ ਪਿੰਡਾਂ ਦੀ ਟੇਲ ਪੈਂਦੀ ਹੈ, ਰਾਮਗੜ੍ਹ, ਭੂੰਦੜ, ਕੋਟਭਾਰਾ ਤੇ ਕੋਟਫੱਤਾ। ਇਹ ਟੇਲ ਸਾਨੂੰ ਰੱਲੇ ਤੋਂ ਪੈਂਦੀ ਹੈ ਜੀ, ਘੱਟੋ ਘੱਟ ਪੰਤਾਲੀ ਕਿਲੋਮੀਟਰ ਪੈਂਦੀ ਹੈ ਜੀ। ਇੱਥੋਂ ਸਾਨੂੰ ਮੰਨ ਲਓ ਵੀ ਨਾ ਮਾਤਰ ਹੀ ਪਾਣੀ ਆਉਂਦਾ ਰਿਹਾ ਹੈਗਾ। ਉਦੋਂ ਬਾਅਦ ਦੋ ਹਜ਼ਾਰ ਸੋਲਾਂ ਚ ਜਨਮੇਜਾ ਸਿੰਘ ਸੇਖੋਂ ਨੇ ਸਾਨੂੰ ਜੋਧਪੁਰੋਂ ਇੱਕ ਪਾਈਪਲਾਈਨ ਦੀ ਮੰਨ ਲਓ ਉਹ ਦੇਤੀ ਸੀਗੀ ਵੀ ਇੱਥੋਂ ਤੁਹਾਡਾ ਪਾਣੀ ਪੂਰਾ ਕਰ ਦਿੱਤਾ ਜਾਵੇਗਾ। ਇਹ ਪਾਈਪਲਾਈਨ ਪੈਸੇ ਵੀ ਦੇਤੇ, ਸੋਲਾਂ ਕਰੋੜ ਰੁਪਈਆ ਲੱਗਿਆ ਜੀ ਇਹ ਤੇ। ਇਹ ਸੋਲਾਂ ਕਰੋੜ ਰੁਪਈਆ ਸਰਕਾਰ ਨੇ ਜਮ੍ਹਾਂ ਰੱਦੀ 'ਚ ਕਰਤਾ ਜੀ। ਇੱਕ ਦਿਨ ਵੀ ਨਹੀਂ ਪਾਈਪਲਾਈਨ ਚੱਲੀ, ਸਾਰੇ ਉਹਦੇ ਜੋੜ ਲੀਕ ਆ, ਸਾਰਾ ਸੀਮੈਂਟ ਵੇਚਤਾ। ਉਦੋਂ ਬਾਅਦ ਜਿਹੜੀ ਉਹ ਸਾਡੀ ਰੱਲੇ ਤੋਂ ਆਉਂਦੀ ਆ ਜੀ, ਉਹਦੇ 'ਚ ਜਨਮੇਜਾ ਸਿੰਘ ਸੇਖੋਂ ਨੇ ਪਿੱਛੇ ਮੋਗੇ ਵੱਡੇ ਕਰਾਤੇ। ਸਾਡਾ ਤਾਂ ਜਮਾ ਜਮੀ ਮੰਨ ਲਾ ਪਾਣੀ ਦਾ ਜਮੀ ਭੱਠੇ ਮੁੱਦਾ ਵੱਜ ਗਿਆ। ਉਦੋਂ ਬਾਅਦ ਚਲੋ ਦੋ ਹਜ਼ਾਰ ਸਤਾਰਾਂ ਅਕਾਲੀ ਦਲ ਸਰਕਾਰ ਚਲੀ ਗਈ, ਸਤਾਰਾਂ ਚ ਕਾਂਗਰਸ ਆ ਗਈ। ਅਸੀਂ ਉੱਥੇ ਆਪਦੇ ਮੋਗਿਆਂ ਤੇ ਧਰਨਾ ਲਾ ਲਿਆ। ਧਰਨਾ ਲਾ ਕੇ ਉਹਨਾਂ ਤੋਂ ਵੀ ਕੋਈ ਹੱਲ ਨਹੀਂ ਹੋਇਆ ਜੀ। ਉਹਨਾਂ ਮਗਰ ਵੀ ਅਸੀਂ ਪੰਜ ਸਾਲ ਜੋੜੇ ਤੜਾਉਂਦੇ ਰਹੇ। ਜੇ ਸਾਨੂੰ ਡੀਸੀ ਦੇ ਕਹਦਿਆ ਕਰਨ, ਅਸੀਂ ਡੀਸੀ ਦੇ ਵਗ ਜਾ ਕਰਕੇ, ਕਿਸੇ ਨੇ ਸਾਡਾ ਕੋਈ ਹੱਲ ਨਹੀਂ ਕਰਿਆ। ਦੋ ਸਾਲ ਹੋ ਗਏ, ਬਾਈ ਤੋਂ ਬਾਅਦ ਮੰਨ ਲਓ ਭਗਵੰਤ ਮਾਨ ਸਾਹਿਬ ਨੇ ਵੀ ਕਿਹਾ, ਕਹਿੰਦਾ ਮੈਂ ਟੇਲਾਂ ਤੇ ਪਾਣੀ ਪੂਰਾ ਕਰਤਾ, ਖਾਲ ਛੜਾ ਤੇ ਜਿਹੜੇ ਰੋਕੇ ਸੀਗੇ, ਕੋਈ ਸਾਡੇ ਪਿੰਡ ਦੇ ਪਾਸ ਤਾਂ ਨਾ ਮਾਤਰ ਹੀ ਹੋਇਆ ਜੀ। ਹਜੇ ਤੱਕ ਵੀ ਸਾਡੇ ਪਾਣੀ ਅਸੀਂ ਪਹਿਲਾਂ ਅਸੀਂ ਬੰਨ ਲਾਇਆ ਸੀਗਾ ਜੀ ਉੱਥੇ, ਬੰਨ ਮੰਨ ਲਓ ਦੋ ਐਮਐਲਏ ਸੁਖਬੀਰ ਸਿੰਘ ਮੈਸਰਖਾਨਾ ਤੇ ਰਤਨ ਨੇ ਕਢਾਤਾ ਸੀਗਾ ਸਾਡਾ। ਉਦੋਂ ਮੰਨ ਲਓ ਸਾਲ ਵਾਂਗੂ ਬੰਨ ਪਿਆ ਰਿਹਾ ਜੀ। ਇਹਨਾਂ ਨੇ ਮੰਨ ਲਾ ਸਾਨੂੰ ਪੂਰਾ ਭਰੋਸਾ ਦਵਾਇਆ ਸੀ, ਅਸੀਂ ਜੀ ਚੰਡੀਗੜ੍ਹੋਂ ਤੁਹਾਡਾ ਨਕਸ਼ਾ ਪਾਸ ਕਰਾ ਕੇ ਪਾਈਪਲਾਈਨ ਦੁਬਾਰੇ ਪਵਾ ਦਿਆਂਗੇ, ਤੁਹਾਡਾ ਪਾਣੀ ਪੂਰਾ ਕਰਾਂਗੇ। ਇਹਨਾਂ ਨੇ ਕਿਰਾ ਮਿੱਠੀ ਗੋਲੀ ਦੇ ਕੇ ਇਹਨਾਂ ਨੇ ਮੁੜ ਕੇ ਸਾਨੂੰ ਮਿਲਣ ਦੀ ਕੋਸ਼ਿਸ਼ ਵੀ ਨਹੀਂ ਕੀਤੀ। ਹੁਣ ਅਸੀਂ ਮੰਨ ਲਓ ਆ ਚੋਣਾਂ ਤੋਂ ਪਹਿਲਾਂ ਡੇਢ ਕੁ ਮਹੀਨਾ ਹੋ ਗਿਆ, ਉੱਥੇ ਫੇਰ ਬੰਨ ਪਾਤਾ ਤੇ ਮੰਨ ਲਓ ਸਾਨੂੰ ਪਾਣੀ ਦੀ ਕੋਈ ਲੋੜ ਨਹੀਂ। ਜਿੰਨੀਆਂ ਵੀ ਰਾਜਨੀਤਿਕ ਪਾਰਟੀਆਂ, ਕੋਈ ਆਜ਼ਾਦ ਹੈ, ਕੋਈ ਵੀ ਹੈ, ਸਾਡਾ ਸਾਰੇ ਪਿੰਡ ਦਾ ਬਾਈਕਾਟ ਹੈ ਤੇ ਨਾ ਹੀ ਅਸੀਂ ਵੋਟਾਂ ਦਾ ਬੂਥ ਲੱਗਣ ਦੇਗੇ। ਵੋਟਾਂ ਵੀ ਨਹੀਂ ਪਾਉਂਦੇ ਅਸੀਂ ਪਿੰਡ ਚੋਂ। ਇਹ ਐਲਾਨ ਆ ਜੀ ਸਾਡਾ ਰਾਮਗੜ੍ਹ ਭੂੰਦੜ ਦਾ। ਕਿਸੇ ਲੀਡਰ ਨੂੰ ਵੀ ਅਸੀਂ ਇੱਥੇ ਆਪਦੇ ਪਿੰਡ ਦੇ ਵਿੱਚ ਵੜਨ ਤਾਂ ਕੀ ਗੱਲ ਹੈ ਜੀ, ਵੋਟ ਵੀ ਨਹੀਂ ਭੁਗਤਾਨ ਕਰਦੇ ਜੀ ਅਸੀਂ। ਇਹ ਸਾਡਾ ਐਲਾਨ ਆ ਜੀ ਸਾਰੇ ਪਿੰਡ ਦਾ।
ਪਿੰਡ 'ਚ ਬੂਥ ਨਹੀਂ ਲੱਗੂ?
ਨਹੀਂ ਲੱਗਦਾ ਜੀ।
ਹੂੰ
ਸਾਡਾ ਕੋਈ ਹੱਲ ਨਹੀਂ ਹੁੰਦਾ ਜੀ, ਨਾ ਹੀ ਇਹ ਸਰਕਾਰ ਕਰ ਸਕੇ ਜੀ। ਹਾਂਜੀ।
ਪਰ ਜੇ ਕੱਲ੍ਹ ਨੂੰ ਕੋਈ ਵੱਡਾ ਲੀਡਰ ਆ ਕੇ ਤੁਹਾਨੂੰ ਕਹਿੰਦਾ ਖੇਤੀਬਾੜੀ ਮੰਤਰੀ ਖੁਦ ਖੜੇ ਹੋਏ ਨੇ?
ਨਹੀਂ ਜੀ, ਖੇਤੀਬਾੜੀ ਮੰਤਰੀ ਨੂੰ ਅਸੀਂ ਗੁਰਮੀਤ ਸਿੰਘ ਖੁੱਡੀਆਂ ਨੂੰ ਆ ਚੋਣਾਂ ਤੋਂ ਪਹਿਲਾਂ ਮੈਂ ਦਸ ਜਾਣੇ ਲੈ ਕੇ ਗਿਆ ਸੀਗਾ, ਗੱਡੀ ਲੈ ਕੇ ਅਸੀਂ ਮਿਲ ਕੇ ਆਏ ਆ ਜੀ। ਉਹਨਾਂ ਨੇ ਵੀ ਸਾਨੂੰ ਲਾਰਾ ਜਿਹਾ ਲਾ ਕੇ ਤੋਰਤਾ। ਪਹਿਲਾਂ ਤਾਂ ਉਹਨਾਂ ਕੋਲੇ ਕਿਥੇ ਇੱਧਰ ਐ ਮਿਨਿਸਟਰ ਦਾ ਕਿਸੇ ਦਾ ਨੰਬਰ ਹੀ ਨਹੀਂਗਾ ਜੀ। ਫਿਰ ਉਹਨਾਂ ਨੇ ਸਾਨੂੰ ਮੰਨ ਲਾ ਲਾਰਾ ਜਿਹਾ ਲਾ ਕੇ ਡੀਸੀ ਨੂੰ ਫੋਨ ਲਾ ਕੇ ਕਹਿੰਦਾ ਤੁਹਾਨੂੰ ਮਿਲਣਗੇ ਆ ਕੇ, ਇਹਨਾਂ ਦਾ ਹੱਲ ਕਰਿਓ। ਉਹਨਾਂ ਨੇ ਵੀ ਲਾਰਾ ਜਿਹਾ ਲਾ ਕੇ ਤੋਰਤਾ। ਫਿਰ ਸਾਡੇ ਪਿੰਡ ਦੇ ਇੱਥੇ ਤਲਵੰਡੀ ਸਾਹਿਬ ਆਇਆ, ਸਾਬੋ ਆਇਆ ਸੀਗਾ, ਉੱਥੇ ਵੀ ਮਿਲੇ ਸੀ, ਉੱਥੇ ਵੀ ਲਾਰੇ ਹੈ। ਸਰਕਾਰ ਦੇ ਲਾਰੇ ਆ ਜੀ, ਪੂਰਾ ਕਰਨ ਯੋਗ ਵਾਲੀਆਂ ਤਾਂ ਗੱਲ ਹੀ ਨਹੀਂ ਜੀ। ਜਿੰਨੇ ਵੀ ਸਰਕਾਰ ਦੇ, ਆਪ ਸਰਕਾਰ ਦੇ ਤਾਂ ਜਮਾਂ ਲਾਰੇ ਆ।
ਪਰ ਟੇਲਾਂ ਦੇ ਪਾਣੀ ਨੂੰ ਲੈ ਕੇ ਤਾਂ ਵੱਡੇ ਇਸ਼ਤਿਹਾਰ ਵੀ ਲੱਗੇ ਆ, ਲੱਡੂਆਂ ਵਾਲੀਆਂ ਫੋਟੋਆਂ ਵੀ ਮੁੱਖ ਮੰਤਰੀ ਨੇ ਪਾਈਆਂ, ਕਿਸਾਨ ਵੰਡੀ ਜਾਂਦੇ ਆ।
ਉਹ ਤਾਂ ਜੀ ਐ ਹੁੰਦਾ ਜੀ ਗੱਲ, ਥੋੜੇ ਜਿਹੇ ਮੰਨ ਲਓ ਸਾਰੇ ਪਿੰਡਾਂ 'ਚ ਹੀ ਹੁੰਦੇ ਆਗੇ, ਪਾਰਟੀਆਂ ਦੇ ਜਿੰਨੇ ਕੁ ਹੁੰਦੇ ਆ ਉਨੇ ਕ ਆਪਣੇ ਬੰਦੇ ਛੱਡੇ ਹੁੰਦੇ ਆ ਜੀ। ਉਹਨਾਂ ਨੇ ਜਾ ਕੇ ਮੂਹਰੇ ਕਹਿਣੀ ਹੁੰਦਾ ਜੀ ਵੀ ਮੰਨ ਲਓ ਸਾਡੇ ਪਾਣੀ ਪਹੁੰਚ ਗਿਆ, ਜਾਂ ਇੰਨਾ ਕੁ ਤਾਂ ਸਰਕਾਰਾਂ ਦਾ ਕੰਮ ਹੱਥਾ ਹੁੰਦਾ ਜੀ ਵੀ ਉਹਨਾਂ ਨੇ ਤਾਂ ਕਹਿਣਾਗਾ। ਹੁਣ ਮੰਨ ਲਓ ਇਹਦਾ ਚੱਲੀ ਜਾਂਦੀਆਂ ਹੁੰਦੀਆਂ ਜੀ ਗੱਲਾਂ, ਗੱਲ ਕਰ ਪਾਣੀ ਦਾ ਨਾ ਮਾਤਰਾ ਜੀ ਸਾਡੇ ਟੇਲ ਤੇ ਬੰਨ ਪਿਆ ਪਿਆ ਜੀ।
ਹੋਰ ਹੋਰ ਤੁਹਾਡੇ ਇਲਾਕੇ 'ਚ ਜਾਂ ਤੁਹਾਡੇ ਪਿੰਡ 'ਚ ਕਿਵੇਂ ਨਸ਼ਿਆਂ ਨੂੰ ਲੈ ਕੇ ਜਾਂ ਹੋਰ ਚੀਜ਼ ਨੂੰ ਲੈ ਕੇ?
ਨਸ਼ੇ ਵੀ ਬਹੁਤ ਆ ਜੀ, ਨਸ਼ੇ ਸਾਡੀ ਪੀੜ੍ਹੀ ਵਾਲੇ ਬੱਚੇ ਆ ਜੀ, ਜਿਹੜੇ ਸਾਥੋਂ ਬਾਅਦ ਵਾਲੇ ਆ ਜੀ, ਨਸ਼ਾ ਬਹੁਤ ਆ ਜੀ ਪਿੰਡ 'ਚ। ਗੁੱਜੇ ਗੁੱਜੇ ਆ ਜੀ ਬਹੁਤ। ਹਾਂ ਬਹੁਤ ਮੰਨ ਲਓ ਵਿਕਦਾ ਵੀ ਹੈਗਾਗਾ।
ਹਾਂ, ਉਹ ਕਿਹੜਾ ਮਤਲਬ ਮੈਡੀਕਲ ਨਸ਼ਾ ਜਾਂ ਦੂਜਾ
ਨਾ ਜੀ ਨਾ ਨਾ, ਆਹ ਜੀ ਚਿੱਟਾ ਜੀ, ਚਿੱਟਾ ਵਿਕਦਾ ਤੇ ਸਿਗਨੇਚਰ ਕੈਪਸੂਲ ਬਹੁਤ ਵਿਕਦੇ ਆ ਜੀ।
ਹਾਂ,
ਉਹਦਾ ਵੀ ਬਹੁਤ ਨਸ਼ੇ ਦਾ ਤਾਂ ਜੀ ਮੰਨ ਲਓ ਸਾਰੇ ਪੰਜਾਬ 'ਚ ਹੀ ਬੁਰਾ ਹਾਲ ਹੀ ਆ ਜੀ। ਜਿਵੇਂ ਸਰਕਾਰ ਕਹਿੰਦੀ ਸੀ ਅਸੀਂ ਤਿੰਨ ਮਹੀਨਿਆਂ ਦੇ ਵਿੱਚ ਬੰਦ ਕਰ ਦਿਆਂਗੇ, ਜਮਾ ਜੀ ਜ਼ੀਰੋ ਲੈਵਲ ਹੈ, ਕਿਸੇ ਪਾਸੇ ਵੀ ਨਹੀਂ ਜੀ, ਇਹ ਜਮਾ ਖਤਮ ਆ ਜੀ ਸਰਕਾਰ।
ਇੱਕ ਸਰਕਾਰ ਵੱਲੋਂ ਹੋਰ ਬੋਰਡ ਲਾਏ ਗਿਆ ਵੀ ਚਾਲੀ ਹਜ਼ਾਰ ਬੰਦੇ ਨੂੰ ਬਿਆਲੀ ਹਜ਼ਾਰ ਨੂੰ ਨੌਕਰੀ ਦਿੱਤੀ, ਪਿੰਡ ਚੋਂ ਕਿਸੇ ਨੂੰ ਨੌਕਰੀ ਮਿਲੀ?
ਸਾਡੇ ਪਿੰਡ ਤਾਂ ਮਿਲੀ ਨਹੀਂ ਜੀ।
ਹਾਂ,
ਉਹ ਪਰਸੋਂ ਇੱਕ ਮੈਂ ਤੁਹਾਡੀ ਮੰਨ ਲਓ ਦੇਖੀ ਸੀਗੀ ਚੈਨਲ ਤੇ, ਉਹ ਕਹਿੰਦੇ ਆ ਕਿ ਦਿੱਲੀ ਦੇ ਬੰਦਿਆਂ ਨੂੰ ਦੇ ਦਿੱਤੀਆਂ ਜੀ ਨੌਕਰੀਆਂ। ਪੰਜਾਬ 'ਚੋਂ ਤਾਂ ਮੇਰੀ ਵੀ ਬੀਪੀਐਡ ਕਰੀ ਹੋਈ ਜੀ, ਮੈਂ ਬਹੁਤ ਫਾਰਮ ਅਪਲਾਈ ਕਰੇ ਆ, ਸਾਨੂੰ ਤਾਂ ਮਿਲੀ ਨਹੀਂ ਜੀ। ਮੇਰਾ ਦੋ ਹਜ਼ਾਰ ਸੋਲਾਂ ਦਾ ਕਲੀਅਰ ਪੇਪਰ ਜੀ ਹਜੇ ਤੱਕ ਨਹੀਂ, ਪਤਾ ਹੀ ਨਹੀਂ ਕਿੱਥੇ ਰੋਲੀ ਬੈਠੇ ਆ। ਪਟਵਾਰੀ ਦਾ ਪੇਪਰ ਕਲੀਅਰ ਸੀ, ਉਹ ਵੀ ਪਤਾ ਨਹੀਂ ਕਿੱਥੇ ਰੋਲਿਆ ਪਿਆ ਜੀ। ਕਿਸੇ ਸਰਕਾਰ ਦੇ ਕੋਈ ਹੱਥ ਪੱਲੇ ਨਹੀਂ ਜੀ, ਕਿਹੜੀਆਂ ਨੌਕਰੀਆਂ ਨੌਕਰੀਆਂ ਜੀ। ਸਾਡੇ ਪਿੰਡ ਚੋਂ ਤਾਂ ਕਿਸੇ ਚੋਂ ਨਹੀਂ ਮਿਲੀ ਜੀ। ਸਾਢੇ ਸੋਲਾਂ ਸੌ ਵੋਟ ਆਈ ਸਾਡੇ ਪਿੰਡ ਦੀ, ਕੋਈ ਬੰਦਾ ਨਹੀਂ ਸਾਡੇ ਪਿੰਡ ਚੋਂ ਲੱਗਿਆ ਜੀ ਵੀ ਅਸੀਂ ਐਂ ਕਹਿ ਦਈਏ ਵੀ ਨੌਕਰੀ ਲੱਗਿਆ ਹੋਵੇ ਜੀ।
ਜੀ,
ਪੜ੍ਹੇ ਲਿਖੇ ਬਹੁਤ ਆ ਜੀ ਪਿੰਡ 'ਚ।
ਜੀ ਹਾਂਜੀ ਬਾਈ, ਨਸ਼ੇ ਨੂੰ ਲੈ ਕੇ ਬਾਈ ਨੇ ਗੱਲ ਕੀਤੀ ਆ, ਨਸ਼ਾ ਹੈਗਾ ਤੁਹਾਡੇ ਏਰੀਏ 'ਚ?
ਨਸ਼ਾ ਜੀ ਘਰ ਘਰ ਨਸ਼ਾ ਹੈਗਾ ਜੀ। ਨਸ਼ੇ ਦੇ ਰੂਪ ਬਦਲ ਗਏ ਜੀ। ਪਹਿਲਾਂ ਨਸ਼ਾ ਹੁੰਦਾ ਸੀਗਾ ਜੀ ਘਾਤਕ ਨਹੀਂ ਹੁੰਦਾ ਸੀਗਾ ਕੋਈ ਵੀ ਜੋ ਲੈਬ 'ਚ ਨਸ਼ਾ ਤਿਆਰ ਹੁੰਦਾ ਜੀ, ਉਹ ਸਰੀਰ ਲਈ ਘਾਤਕ ਹੈ।
ਜੀ। ਹਾਂਜੀ,
ਪਹਿਲਾਂ ਜਿਵੇਂ ਭੁੱਕੀ ਫੀਮ ਚੱਲਦੀ ਸੀਗੀ ਜੀ, ਬੰਦੇ ਕੰਮ ਕਰਦੇ ਸੀਗੇ ਜੀ, ਉਹਦੇ ਨਾਲ ਸਰੀਰ ਨੂੰ ਮਤਲਬ ਧੱਕਾ ਨਹੀਂ ਲੱਗਦਾ ਸੀ ਇੰਨਾ ਜੀ। ਜਦੋਂ ਲੈਬ 'ਚ ਜਾ ਕੇ ਨਸ਼ਾ ਤਿਆਰ ਹੁੰਦਾ ਜੀ, ਉਹ ਸਰੀਰ ਨੂੰ ਧੱਕਾ ਲਾਉਂਦਾ, ਉਮਰਾਂ ਘਟ ਗਈਆਂ ਜੀ। ਦੇਖੋ ਆ ਚਾਲੀ ਚਾਲੀ ਸਾਲਾਂ ਦੇ ਬੁੜੇ ਹੋਏ ਪਏ ਆ ਜੀ।
ਹਾਂ,
ਇਸ ਗੱਲ ਨਸ਼ਾ ਤਾਂ ਜੀ ਹੁਣ ਘਰ ਘਰ ਨਸ਼ਾ ਹੋਇਆ।
ਤੇ ਜਿਹੜਾ ਸਰਕਾਰ ਨੇ ਫਿਰ ਦਾਅਵਾ ਕੀਤਾ ਵਾ ਖੋਖਲਾ?
ਇਹ ਦਸੀ ਜਾਂਦਾ ਜੀ, ਸਾਰਾ ਪਿੰਡ ਇੰਨਾ ਦੁਖੀ ਆ ਫੇਰ ਹੀ ਆਇਆ ਜੀ। ਇਹ ਮੋਰਾਂ ਵਾਲੀ ਵਾਲਾ ਮੋਗਾ ਵੱਜਦਾ ਜੀ ਸਾਡਾ, ਮੰਡਲੀਆਂ ਵਾਲਾ ਭੂੰਦੜ ਵੱਜਦਾ ਜੀ।
ਹਾਂ।
ਤੇ ਮੰਡਲੀਆਂ ਕੀ ਪਸ਼ੂਆਂ ਨੂੰ ਹਰਾ ਵੀ ਨਹੀਂ ਹੁੰਦਾ ਜੀ ਹੁਣ।
ਹੂੰ।
ਪਸ਼ੂਆਂ ਨੂੰ ਹਰਾ ਨਹੀਂ ਹੁੰਦਾ ਜ਼ਹਿਰ ਹਰ ਇੱਕ ਨੂੰ। ਹ- ਕੋਈ ਇਹੋ ਜਿਹਾ ਘਰ ਨਹੀਂ ਜਿਹੜੇ ਘਰ 'ਚ ਕੋਈ ਦਵਾਈ ਨਾ ਚੱਲਦੀ ਹੋਵੇ।
ਹੂੰ।
ਕੋਈ ਹੱਥ ਖੜਾ ਕਰਕੇ ਕਹੇ ਸਾਡੇ ਘਰੇ ਕੋਈ ਬਿਮਾਰੀ ਦਵਾਈ ਨਹੀਂ ਚੱਲਦੀ।
ਜੀ। ਜਿਵੇਂ ਬਾਪੂ ਜੀ ਕਿਹਾ ਇਹਨਾਂ ਨੇ ਵੀ ਬੂਥ ਨਹੀਂ ਲੱਗਣ ਦੇਣਾ, ਫਿਰ ਨਹੀਂ ਲੱਗੂ ਬੂਥ?
ਨਹੀਂ ਲੱਗਦਾ ਜੀ।
ਹੂੰ।
ਜਦੋਂ ਸਾਡਾ ਕੰਮ ਨਹੀਂ ਕਰਦੇ ਫਿਰ ਅਸੀਂ ਵੋਟਾਂ ਵੀ ਜ਼ਰੂਰ ਪਾਉਣੀਆਂ।
ਹੂੰ।
ਪੰਜਾਹ ਸਾਲ ਹੋ ਗਏ ਮੈਨੂੰ ਵੀ ਇਸ ਕੰਮ 'ਚ ਵੇਖਦੇ ਨੂੰ, ਇਹੀ ਹਾਲ ਰਿਹਾ ਜਿੱਦੇ ਦਾ ਨਾ ਸਾਡੇ ਪਾਣੀ ਆਇਆ ਨਾ ਕੋਈ।
ਜੀ।
ਹਜੇ ਇੱਕ ਸਾਡੇ ਹੋਰ ਸਮੱਸਿਆ, ਪਿੰਡ 'ਚ ਜਾ ਕੇ ਛੱਪੜ ਦੇਖੋ ਜੀ।
ਹਾਂਜੀ।
ਐ ਮਤਲਬ ਐ ਨਹੀਂ ਪਤਾ ਵੀ ਕਿੰਨਾ ਕੁ ਕਾਲਾ ਪੀਲੀਆ ਹੋ ਜਾਏ ਜਾਂ ਕੈਂਸਰ ਹੋ ਜਾਏ, ਸੜੇ ਹਾਣ ਮਾਰਦੀ ਜੀ। ਕੋਈ ਮਤਲਬ ਪੈਸੇ ਪਾਸ ਹੋਏ ਪਿਆ, ਚੱਲਣ ਨਹੀਂ ਦੇ, ਕੰਮ ਹੀ ਨਹੀਂ ਚੱਲਣ ਦਿੰਦੇ ਜੀ।
ਜਿੱਤਣ ਤੋਂ ਬਾਅਦ ਵਿਧਾਇਕ ਸਾਹਿਬ ਕਿੰਨੀ ਵਾਰੀ ਆਏ ਆ ਪਿੰਡ?
ਆਇਆ ਇੱਕ ਦੋ ਵਾਰ, ਪਰ ਕੋਈ ਗੱਲ ਨਹੀਂ ਸੁਣਦੇ, ਉਹ ਤਾਂ ਆਪਦੀ ਸੋਲੇ ਗਾ ਕੇ ਤੁਰ ਜਾਂਦੇ ਆ ਜੀ।
ਹੂੰ। ਕੋਈ ਕੰਮ ਲਈ ਆਏ ਆ ਕਿ ਭੋਗ ਜਾਂ ਵਿਆਹ ਤੇ ਆਏ ਆ?
ਨਾ, ਉਹੀ ਆ ਜਾਂਦੇ ਆ ਜੀ, ਬਸ ਕਿਤੇ ਨਾ ਕਿਤੇ ਸੱਦ ਲੈਂਦੇ ਜਿਹੜੇ ਸਾਡੇ ਪਿੰਡ ਦੇ ਚਮਚੇ ਹੈਗੇ।
ਵੋਟਾਂ ਵੇਲੇ ਹੀ ਆਉਂਦੇ ਆ ਜੀ, ਊਂ ਤਾਂ ਨਹੀਂ ਆਉਂਦੇ, ਉਹ ਗੰਨ ਵੀ ਨਹੀਂ ਆਉਂਦੇ।
ਆ ਹੁਣ ਆ ਕੇ ਗਿਆ ਮਹੀਨਾ ਕੁ, ਉਹਦੇ ਘੇਰ ਵੀ ਲਿਆ ਸੀਗਾ, ਫੇਰ ਲੋਕ ਵਿੱਚ ਛਡਾ ਦਿੰਦੇ ਵੀ ਛੱਡੋ ਆਪਣੇ ਆਇਆ ਹੈਗਾ, ਪਰ ਕੰਮ ਕੁਮ ਕੋਈ ਨਹੀਂ ਕਰਿਆ ਹੈਗਾ।
ਹਾਂ। ਹੂੰ। ਹੂੰ।
ਨਾ ਛੱਪੜ ਦਾ ਕ- ਕੰਮ ਚੱਲਦਾ ਸੀ, ਕੰਮ ਬੰਦ ਕਰਾਤਾ ਸੀ ਸਮਾਂ। ਛੱਪੜ ਦੇ ਵਿੱਚ ਇੱਕ ਡੱਗ ਜਿਹਾ ਬਣਾਇਆ ਸੀ ਕਿਸੇ ਕੰਪਨੀ ਨੇ, ਪਤਾ ਨਹੀਂ ਬੈਂਕ ਨੇ ਪੈਸੇ ਦਿੱਤੇ, ਸਰਕਾਰ ਨੇ ਵੀ ਨਹੀਂ ਦਿੱਤੇ ਉਹ, ਤੇ ਉਹ ਵੀ ਰੋਕ ਕੇ ਸਭ ਚੱਲਣਾ ਨਹੀਂ ਚਾਹੀਦਾ ਵੀ ਨਵੀਂ ਪੰਚਾਇਤ ਆਊ ਸਾਡੀ ਉਦੋਂ ਚਲਾਵਾਂਗੇ ਕੰਮ।
ਜੀ। ਹਾਂ, ਤੇ ਜਿਹੜਾ ਇਹ ਤੁਸੀਂ ਹੁਣ ਬਾਈਕਾਟ ਕਰ ਰਹੇ ਹੋ ਇੱਕ ਹਿਸਾਬ ਦਾ, ਇਹਦੇ ਨਾਲ ਤੁਹਾਨੂੰ ਲੱਗਦਾ ਵੀ ਮਸਲਾ ਹੱਲ ਹੋਊ ਜਾਂ ਸੁਨੇਹਾ?
ਨਾ ਮਸਲਾ ਉਹ ਸਾਡੇ ਪਿੰਡ 'ਚ ਤਾਂ ਨਹੀਂ ਵੜਨਗੇ ਜੀ ਮੁੜ ਕੇ।
ਹਾਂ।
ਮਸਲੇ ਤਾਂ ਹੱਲ ਚਾਲੀ ਪੰਜਾਹ ਸਾਲ ਤਾਂ ਮੈਨੂੰ ਹੋ ਗਏ ਦੇਖਦੇ ਨੂੰ, ਕੋਈ ਮਸਲਾ ਹੱਲ ਨਹੀਂ ਹੋਇਆ।
ਹੂੰ।
ਇਹਦਾ ਗੱਲਾਂ ਬਾਤਾਂ ਨਾਲ ਲਾਰੇ ਲਾ ਕੇ ਤੁਰ ਜਾਂਦੇ ਆ, ਵੋਟਾਂ ਲੈ ਕੇ ਮੁੜ ਕੇ ਆਉਂਦੇ ਨਹੀਂਗੇ ਬਸ।
ਜਿਹੜੇ ਪਾਰਟੀ ਦੇ ਕੋਈ ਮੇਨ ਵਰਕਰ ਵੀ ਹੋਣਗੇ ਉਹਨਾਂ ਦੇ ਨਾਲ ਦੇ, ਉਹਨਾਂ ਨੂੰ ਤੁਸੀਂ ਕਿਹਾ ਕਦੇ?
ਨਾ ਨਾ, ਉਹਨਾਂ ਨੂੰ ਕਿਹਾ ਸੀਗਾ ਜੀ ਆ ਵੋਟਾਂ ਤੇ ਵੀ ਬਾਈਕਾਟ ਕਰਾਂਗੇ ਵੀ, ਉਹ ਕਹਿੰਦੇ ਵੀ ਸਾਨੂੰ ਇੱਕ ਘੰਟਾ ਦੇ ਦਿਓ।
ਹਾਂ।
ਘੰਟੇ ਬਾਅਦ ਖਾਨੇ ਵਾਲੇ ਨੇ ਕੋਈ ਗੱਲ ਹੀ ਨਹੀਂ ਸੁਣੀ, ਉਹ ਕਹਿੰਦਾ ਮੈਨੂੰ ਮੇਰੇ ਕੋਈ ਟਾਈਮ ਨਹੀਂਗਾ ਬਸ।
ਪਾਰਟੀ ਦੇ ਵਰਕਰ ਇੱਥੇ ਸਾਰੇ ਹੀ ਬੈਠੇ ਆ ਜੀ।
ਹਾਂ।
ਉਹ ਦੁਖੀ ਹੋ ਗਏ ਜੀ, ਫਿਰ ਉਹਨਾਂ ਦਾ ਵਿਰੋਧ ਕਰੀਏ।
ਵੋਟਾਂ ਦੇ ਸਾਰਿਆਂ ਦੁਖੀ ਹੋ ਗਏ,
ਦੁਖੀ ਹੋ ਕੇ ਪਾਂਗਾ ਸੀ ਦੂਜੀਆਂ ਪਾਰਟੀਆਂ ਤੋਂ ਜੀ। ਹੁਣ ਪਾਰਟੀ ਦੇ ਵਰਕਰ ਵੀ ਇੱਥੇ ਹੀ ਬੈਠੇ ਆ ਜੀ, ਦੁਖੀ ਹੋਏ ਬੈਠੇ ਨੇ ਜੀ।
ਸਾਰੇ ਝਾੜੂ ਵਾਲੇ?
ਬਸ ਸਾਰੇ ਪਿੰਡ ਦੇ ਬਾਈ ਸਿੰਘ ਜੀ। ਹਾਂਜੀ।
ਦਸ ਪਰਸੈਂਟ ਦੂਜੇ ਹੋਣਗੇ, ਨੱਬੇ ਪਰਸੈਂਟ ਤਾਂ ਝਾੜੂ ਵਾਲੇ ਹੀ ਹੈਗੇ।
ਵੋਟ ਝਾੜੂ ਨੂੰ ਪਈ ਆ ਜੀ। ਸਾਰੇ ਇੱਥੇ ਬੈਠੇ ਝਾੜੂ ਵਾਲੇ ਹੀ ਬੈਠੇ ਆ ਜੀ, ਦੁਖੀ ਹੋਏ ਬੈਠੇ ਆ ਜੀ। ਆਸ ਸੀਗੀ ਜੀ, ਉਹ ਆਸ ਟੁੱਟ ਦਿੰਦੀ ਆ ਜੀ, ਹੁਣ ਕੋਈ ਹੱਲ ਨਹੀਂ ਦਿੰਦਾ ਜੀ। ਸਾਡੇ ਕੋਲ ਕੋਈ ਆਪਸ਼ਨ ਵੀ ਹੈ ਨਹੀਂ ਜੀ।
ਹਾਂ।
ਕੋਈ ਚੰਗੀ ਪਾਰਟੀ ਆਸ ਸੀ ਵੀ ਚੰਗੀ ਪਾਰਟੀ ਬਣੀ ਆ, ਵੋਟ ਪਾਈ ਆ ਲੋਕਾਂ ਨੇ ਵੀ ਕੋਈ ਬਦਲਾਅ ਆਊਗਾ, ਪਰ ਸਾਨੂੰ ਫਿਰ ਫੇਰ ਉਹਨਾਂ ਰੁਝਾਨ ਉਹਨਾਂ ਪਾਰਟੀਆਂ ਵੱਲ ਹੀ ਜਾਈ ਜਾਂਦਾ, ਕੋਈ ਹੋਰ ਬਦਲ ਦਿੰਦਾ ਨਹੀਂ ਜੀ।
ਜੀ ਹੂੰ।
ਆਸ ਆਸ ਟੁੱਟ ਚੁੱਕੀ ਹੈ ਜੀ ਸਭ ਲੋਕਾਂ ਦੀ। ਹਾਂਜੀ।
ਕਿਉਂ ਬਾਈ ਜੀ, ਕੀ ਲੱਗਦਾ ਹੈਗਾ?
ਲੱਗਦਾ ਤਾਂ ਹਾਲਾਤ ਤਾਂ ਮਾੜੀ ਲੱਗੀ ਜਾਂਦੇ ਹੈਗੇ। ਤੁਸੀਂ ਇੱਕ ਸਵਾਲ ਕੀਤਾ ਸੀਗਾ ਕਿ ਬਾਈ ਟੇਲਾਂ ਤੇ ਪਾਣੀ ਦੀ ਗੱਲ ਕੀਤੀ ਆ ਮਾਨ ਸਾਹਿਬ ਨੇ ਕਿ ਵੀ ਪਾਣੀ ਆ ਗਿਆ।
ਹਾਂਜੀ ਹਾਂਜੀ।
ਸਾਡੇ ਜਿਹੜੀਆਂ ਤਿੰਨ ਟੇਲਾਂ ਲੱਗਦੀਆਂ, ਇੱਕ ਮੌੜ ਚੜ੍ਹਤ ਵਾਲੀ ਕੱਸੀ ਹੈਗੀ, ਇੱਕ ਰਾਮਗੜ੍ਹ ਭੁੰਦਰ ਵਾਲੀ ਜਿਹੜੀ ਜੀ ਤੇ ਅਸੀਂ ਬੰਨ ਪਾਈ ਬੈਠੇ ਹਾਂ, ਇੱਕ ਰਾਏਖਾਨੇ ਵਾਲੀ।
ਹਾਂ।
ਤੁਸੀਂ ਤਿੰਨੇ ਟੇਲਾਂ ਤੇ ਜਾ ਕੇ ਪਾਣੀ ਦੇਖ ਲਓ, ਜੇ ਤਿੰਨਾਂ ਟੇਲਾਂ ਤੇ ਪਾਣੀ ਪੂਰਾ ਹੋਇਆ ਤਾਂ ਅਸੀਂ ਵੀ ਭਈ ਲੱਡੂ ਵੰਡਣ ਵਾਲੇ ਸ਼ਾਮਲ ਹੋ ਜਾਂਗੇ, ਤੇ ਨਹੀਂ ਫਿਰ ਲੱਡੂ ਤਾਂ ਸਾਨੂੰ ਵੰਡ ਹੀ ਦਿੱਤੇ ਉਹਨੇ। ਠੀਕ ਹੈ। ਫਿਰ ਤੁਸੀਂ ਗੱਲ ਕਹੀ ਆ ਕਿ ਵੀ ਰਾਜਨੀਤਿਕ ਪਾਰਟੀਆਂ ਜਿਹੜੀਆਂ ਵੀ ਪਿੰਡਾਂ 'ਚ ਆ ਗਈਆਂ ਵੀ ਤੁਸੀਂ ਕਿਵੇਂ ਕਰੋਗੇ। ਅਸੀਂ ਤੁਹਾਡੇ ਚੈਨਲ ਰਾਹੀਂ ਕਹਿਣਾ ਚਾਹੁੰਦੇ ਹਾਂਗੇ, ਮੈਂ ਆਮ ਪਾਰਟੀ ਦਾ ਬੰਦਾ ਗਾ, ਇੱਥੇ ਅਕਾਲੀ ਵੀ ਹੈਗਾ, ਕਾਂਗਰਸੀ ਵੀ ਹੈਗਾ, ਕਿਸੇ ਲੀਡਰ ਦੀ ਹਿੰਮਤ ਨਹੀਂ ਵੀ ਉਹ ਸਾਡੇ ਪਿੰਡ 'ਚ ਆ ਜਾਣ, ਤੇ ਆਉਣਗੇ ਸਾਡੇ ਪਿੰਡ ਦੇ ਬੰਦਿਆਂ ਰਾਹੀਂ।
ਜੇ ਸਾਡੇ ਪਿੰਡ ਦੇ ਬੰਦੇ ਉਹਨਾਂ ਨੂੰ ਮੂੰਹ ਨਾ ਲਾਉਣਗੇ ਤਾਂ ਉਹਨਾਂ ਦੀ ਜ਼ਰੂਰਤ ਨਹੀਂ ਸਾਡੇ ਪਿੰਡ 'ਚ ਆ ਜਾਣਗੇ। ਮੈਂ ਇਹੀ ਅਪੀਲ ਕਰਦਾ ਸਾਡੇ ਨਗਰ ਵਾਸੀਆਂ ਨੂੰ ਵੀ ਉਹਨਾਂ ਨੂੰ ਮੂੰਹ ਨਾ ਲਾਇਓ, ਤੁਹਾਡੇ ਰਾਹੀਂ ਤੁਹਾਡੇ ਅੰਦਰ ਵੜਨਗੇ ਉਹ, ਉਹਨਾਂ ਦੀ ਹਿੰਮਤ ਨਹੀਂ ਵੀ ਉਹ ਇੱਥੇ ਆ ਜਾਣਗੇ। ਤੇ ਮੈਂ ਪਾਣੀ ਦਾ ਹਾਲ ਚਾਲ ਸਾਰਾ ਤੁਸੀਂ ਦੇਖ ਲਿਆ। ਤੁਸੀਂ ਸਾਡੇ ਸਾਡੇ ਪਿੰਡ ਤੁਸੀਂ ਨਾ ਜੀ ਐਂ ਕਰੋ, ਇੱਕ ਹੋਰ ਤੁਹਾਨੂੰ ਗੱਲ ਦੱਸਾਂ ਮੂੰਹ ਧੋ ਲਿਓ ਤੁਸੀਂ, ਨਹਾ ਲਿਓ, ਸਾਬਣ ਲਾ ਲਿਓ, ਤੁਸੀਂ ਉਹ ਪਾਣੀ ਨਾਲ ਲਾ ਕੇ ਦਿਖਾ ਦਿਓ ਮੈਨੂੰ।
ਜੀ,
ਉੱਤੀ ਚਿਪ ਚਿਪਾ ਹੋਈ ਜਾਂਦਾ ਕੁਛ ਨਹੀਂ। ਸਾਡੇ ਜੇ ਨਹਿਰੀ ਪਾਣੀ ਆ ਗਿਆ ਤਾਂ ਅਸੀਂ ਪੀ ਲੈਂਦੇ ਹਾਂ, ਨਹੀਂ ਮੰਨ ਲਾ ਜੇ ਚੱਲ ਜਿਹੜੇ ਸਰ ਦੇ ਬੰਦਾ ਉਹਨਾਂ ਦੇ ਆਰਓ ਲੱਗੇ ਆ, ਜਿਹੜਾ ਗਰੀਬ ਗਰੂਬ ਬਹੁਤ ਪਾਣੀ ਕਰਨ ਕੋਈ ਵਾਂਝਾ ਬੈਠਾ ਗਾ।
ਬਹੁਤ ਤੁਸੀਂ ਆਮ ਆਦਮੀ ਪਾਰਟੀ ਦੇ ਵਰਕਰ ਰਹੇ ਹੋ ਤੇ ਸੁਖਵੀਰ ਮਾਈਸਰਖਾਨਾ ਜੀ ਗੱਲ ਨਹੀਂ ਸੁਣਦੇ?
ਨਹੀਂ, ਕੁਛ ਨਹੀਂ ਸੁਣਿਆ ਜੀ। ਬਥੇਰੇ ਅਸੀਂ ਵੀ ਮੰਨ ਲਾ।
ਕਿੰਨੇ ਵਾਰੀ ਗਏ ਹੋ?
ਵੀਹ ਵੀਹ ਵਾਰੀ ਜਾਏ ਜਿਹਦੇ ਕੋਲੇ, ਰੋਜ਼ ਵਾਂਗੂ ਜਾਣ ਵਾਲੀ ਗੱਲ ਆ, ਗੱਲਬਾਤ ਵੀ ਹੁੰਦੀ ਰਹੀ ਆ, ਪੱਲਾ ਝਾੜ ਕੇ ਮੁੜ ਜਾਂਦੇ ਹੈਗੇ। ਕਾਰਨ ਜੀ ਇਹ ਹੈਗਾ ਵੋਟਾਂ ਦਾ ਰਾਜ ਆ ਜੀ। ਹੁਣ ਉਹਨੂੰ ਮਤਲਬ ਮੂਹਰੇ ਦਸ ਪਿੰਡਾਂ ਦੀ ਵੋਟ ਟੁੱਟਦੀ ਹੈ ਜੇ ਸਾਨੂੰ ਉਹ ਪਾਣੀ ਦਿੰਦਾ ਗਾ, ਇੱਧਰ ਇੱਕ ਪਿੰਡ ਹੈਗਾ, ਉੱਧਰ ਕੋਲ ਦਸ ਹੈ, ਦੋ ਉਹਨਾਂ ਨੇ ਵੋਟਾਂ ਨੂੰ ਤਰਜੀਹ ਦਿੱਤੀ ਆ। ਸਾਡੇ ਪਿੰਡ ਦੀ ਵੋਟ ਘੱਟ ਆ ਗਈ, ਜਿਹੜੇ ਮਗਰ ਪਿੰਡ ਬੈਠੇ ਉਹ ਫਿਰ ਗਲ ਉਹਦਾ ਫੜਨਗੇ ਉੱਥੇ, ਸਾਨੂੰ ਕਿਵੇਂ ਦੇ ਦੂਗਾ? ਅਸੀਂ ਤਾਂ ਉਧਰਲੀ ਕੱਸੀ ਚੋਂ ਪਾਣੀ ਲੈਣੀ ਨਹੀਂ ਚਾਹੁੰਦੇ ਜੀ। ਅਸੀਂ ਤਾਂ ਜਿਹੜੀ ਪੁਰਾਣੀ ਪਾਈਪ ਲਾਈਨ ਆ ਸਾਡੀ, ਜਿਹੜਾ ਪ੍ਰੋਜੈਕਟ ਪਿਆ ਹੈਗਾ, ਅਸੀਂ ਤਾਂ ਉਹੀ ਚਲਾਉਣ ਦੇ ਹੱਕ ਚ ਆਂਗੇ। ਠੀਕ ਹੈ ਨਾ? ਗਿਆ ਮਤਲਬ ਪੰਦਰਾਂ ਸੋਲਾਂ ਕਰੋੜ ਦਾ ਪ੍ਰੋਜੈਕਟ ਸੀਗਾ, ਉਹ ਮਿੱਟੀ ਹੋਇਆ ਪਿਆ ਹੈਗਾ। ਠੀਕ ਹੈ, ਤੇ ਜੇ ਉਹ ਚੱਲਦਾ ਹੈਗਾ ਤਾਂ ਠੀਕ ਹੈਗਾ, ਤੇ ਨਹੀਂ ਅਸੀਂ ਉਧਰੋਂ ਪਾਣੀ ਲੈਣ ਦੇ ਹੱਕ 'ਚ ਨਹੀਂ, ਉਹ ਬੰਨ ਫਿਰ ਪਿਆ ਤਾਂ ਉਵੇਂ ਪਿਆ ਰਹੂਗਾ
ਜੀ। ਹਾਂਜੀ ਬਾਈ ਜੀ, ਕੀ ਕਹਿਣਾ ਤੁਹਾਡਾ, ਕੀ ਕਹਿਣਾ?
ਅਸੀਂ ਕਹਿਣਾ ਚਾਹੁੰਦੇ ਵੀ ਪਿੱਛੇ ਲੰਮੇ ਸਮੇਂ ਤੋਂ ਲੈ ਕੇ ਪਾਣੀ ਨਹੀਂ ਆ ਰਿਹਾ। ਠੀਕ ਹੈ, ਅੰਗਰੇਜ਼ਾਂ ਨੇ ਨਹਿਰਾਂ ਨੂਰਾਂ ਕੱਢੀਆਂ ਸੀ, ਇਹਨਾਂ ਨੇ ਤਾਂ ਉਦੋਂ ਬਾਅਦ ਕੋਈ ਨਹਿਰ ਸੂਆ ਨਵਾਂ ਕੱਢਿਆ ਹੀ ਨਹੀਂ। ਜੇ ਕਢਾਇਆ ਕਿਸੇ ਨੇ ਛਿੱਤਰਪੋਲੇ ਨਾਲ ਕਢਾਇਆ। ਜਿਵੇਂ ਅਸੀਂ ਕਹਿੰਦੇ ਹਾਂ ਅਸੀਂ ਪਾਈਪ ਕਢਾਈ ਆ, ਪਾਈਪ ਲਾਈਨ। ਪਹਿਲਾਂ ਅਸੀਂ ਜਨਮੇਜਾ ਸੇਖੋ ਜਦੋਂ ਮੰਤਰੀ ਸੀ ਉਦੋਂ ਆਇਆ ਸੀ, ਸਕੂਲ ਚ ਅੱਡ ਬੈਠੇ, ਦੂਜੇ ਅੱਡ ਬੈਠੇ, ਉਹਦੇ ਪੱਖੀ ਦੋ ਧਿਰਾਂ ਬਣ ਕੇ ਅੜ ਕੇ ਪਾਈਪ ਪਵਾਈ। ਉਹ ਇਕੱਲੇ ਪਾਈਪ ਸਿੱਟ ਗਏ ਉੱਥੇ ਥੱਲੇ ਧਰਤੀ 'ਚ।
ਜੀ
ਹਾਲਾਂਕਿ ਕੱਸੀ ਜਿੱਥੋਂ ਦੀ ਪਾਣੀ ਆਉਣਾ ਸੀ, ਜਿਹੜਾ ਸੂਆ ਬਣਨਾ ਸੀ, ਪਿੱਛੇ ਹੈਡ ਲੱਗਿਆ ਸੀ ਬਾਈ ਸੌ ਬਾਈ ਹਜ਼ਾਰ ਸੱਤ ਸੌ ਪੰਜਾਹ ਨੰਬਰ ਹੈ ਸ਼ਾਇਦ ਉਹਦਾ, ਉਹ ਉੱਥੇ ਹੈਡ ਲੱਗਿਆਗਾ, ਉਹ ਤੋਂ ਇੱਕ ਕੱਸੀ ਨਿਕਲੀ, ਉਹ ਕੱਸੀ ਨਾ ਕੱਢੀ। ਇੰਨੇ ਕਾਂਗਰਸ ਦੀ ਸਰਕਾਰ ਅਸੀਂ ਆ ਗਈ, ਉਹਦਾ ਵਿਰੋਧ ਕਰਿਆ ਸੀ ਇਸੇ ਤਰ੍ਹਾਂ ਹੀ ਜਾਂਚ ਕੇ। ਜੱਸੀ ਇੱਥੇ ਆਇਆ, ਜੱਸੀ ਦਾ ਵਿਰੋਧ ਕਰਿਆ, ਉੱਥੇ ਸੜਕ ਤੇ ਧਰਨਾ ਲਾਇਆ ਲਗਾਤਾਰ ਦੋ ਮਹੀਨੇ ਬਹਿ ਕੇ ਦਿਨ ਰਾਤ ਉੱਥੇ। ਅਸੀਂ ਉਹ ਪਿਛਲੀ ਕੱਸੀ ਬਣਵਾ ਲਈ। ਜੇ ਕੱਸੀ ਬਣਵਾਈ ਤਾਂ ਪਾਈਪ ਲੀਕ ਹੋ ਗਏ। ਦੇਖੋ ਅੱਜ ਤੱਕ ਲੋਕ ਬਦਲਾਅ ਚਾਹੁੰਦੇ ਸੀ, ਲੋਕ ਔਖੇ ਸੀ। ਇਹ ਨਹੀਂ ਸੀ ਵੀ ਉਹ bhagwant mann ਨੂੰ ਚੰਗਾ ਸਮਝਦੇ ਆ, ਪਾਰਟੀ ਨੂੰ ਚੰਗਾ ਕਿਸੇ ਨੂੰ ਨਹੀਂ ਸਮਝਦੇ ਲੋਕ, ਔਖੇ ਸੀ। ਉਸ ਬਦਲਾਅ ਚੋਂ ਲੋਕਾਂ ਨੇ ਇੱਧਰ ਵੋਟਾਂ ਪਾਈਆਂ। ਇਹਨਾਂ ਨੇ ਤਾਂ ਉਦੋਂ ਨਵਾਂ ਚੰਦ ਚਾੜਤਾ। ਪਾਣੀ ਤਾਂ ਕੀ ਦੇਣਾ ਸੀ, ਜਿਹੜੀਆਂ ਸਾਡੀਆਂ ਮੰਡੀਕਰਨ ਸੀ, ਮੰਡੀਕਰਨ ਵੀ ਤੋੜੀ ਜਾ ਰਹੇ ਆ।
ਹਾਂ,
ਉਹ ਕਾਰਪੋਰੇਟ ਘਰਾਣਿਆਂ ਦੀ ਬੁੱਕਲ 'ਚ ਜਾ ਡਿੱਗਿਆ। ਉਹਨਾਂ ਨੂੰ ਜਿਹੜਾ ਸੋਲੋ ਸਿਸਟਮ ਨਾਉ ਹੋਰ ਲਾਉਣ ਦਾ ਪੰਜਾਬ ਦੇ ਵਿੱਚ ਆਰਡਰ ਕਰਤਾ। ਸਾਡੀਆਂ ਮੰਡੀਆਂ ਛੱਬੀ ਮੰਡੀਆਂ ਘੱਟੋ ਘੱਟ ਉਹ ਚ ਆਉਣਗੀਆਂ। ਅਸੀਂ ਇਹ ਨਹੀਂ ਕਹਦੇ ਵੀ ਮੰਡੀ ਆਹ ਮੰਡੀ ਅਸੀਂ ਮੰਨ ਲੈਂਦੇ ਹੁੰਦੇ ਪਿੰਡ ਵਾਲੀ, ਉਹ ਨਹੀਂ, ਇੱਕ ਮੰਡੀ ਨਹੀਂ, ਅਸੀਂ ਮਾਰਕੀਟ ਕਮੇਟੀ ਨੂੰ ਮੰਡੀ ਮੰਨਦੇ ਆਂ। ਜਿੰਨੀਆਂ ਪੈਂਦੀਆਂ ਛੱਬੀ ਮਾਰਕੀਟ ਕਮੇਟੀਆਂ 'ਚ ਜਿੰਨੀਆਂ ਮੰਡੀਆਂ ਆਉਂਦੀਆਂ ਸਭ ਦਾ ਭੋਗ ਪਾਤਾ। ਆਉਣ ਵਾਲੇ ਸਮੇਂ 'ਚ ਜਿਹੜਾ ਕਾਰਪੋਰੇਟ ਘਰਾਣਿਆਂ ਦੇ ਨਿੱਜੀ ਹੱਥਾਂ 'ਚ ਦੇ ਰਹੇ ਆ, ਅਸੀਂ ਉਹਦਾ ਜੱਜ ਕੇ ਵਿਰੋਧ ਕਰਦੇ, ਇਧਰੋਂ ਪਾਣੀ ਲਵਾਂਗੇ। ਲੋਕਾਂ ਨੂੰ ਸਮਝ ਆ ਗਈ, ਅੱਗੇ ਵਰਗੇ ਲੋਕ ਨਹੀਂ ਵੀ ਇਹ ਖਰੀਦ ਲੈਣਗੇ ਆ ਕੇ ਜਾਂ ਕਿਸੇ ਨੂੰ ਬਰਿਆ ਲੈਣਗੇ। ਜੇ ਸਮਝੌਤਾ ਹੋਊ ਤਾਂ ਨਗਰ ਦੇ ਵਿੱਚ ਹੋਊ ਕੋਈ, ਪਰ ਅਸੀਂ ਵੋਟ ਵਾਲੇ ਥੜੇ ਨੂੰ ਛੇਤੀ ਇੱਥੇ ਚੜਨ ਨਹੀਂ ਦਿੰਦੇ ਕਿਸੇ ਨੂੰ।
ਬੂਥ ਵੀ ਨਹੀਂ ਲੱਗਦਾ ਪਿੰਡ 'ਚ?
ਨੱਬੇ ਪਰਸੈਂਟ ਨਹੀਂ ਲੱਗਣ ਦਿੰਦੇ। ਅਸੀਂ ਆਪਸੀ ਲੜਾਈ ਦੇ ਮਾਰੇ ਤਾਂ ਭਾਵੇਂ ਇੱਕ ਦੂਜੇ ਤੋਂ ਪਿੱਛੇ ਹਟ ਜੇ, ਨਹੀਂ ਲੱਗਣ ਦਿੰਦੇ, ਲੜਾਈ ਹੁੰਦੀ ਨਹੀਂ। ਸਾਡਾ ਪਿੰਡ ਬਹੁਤ ਪਿੱਛੇ ਹਟ ਗਿਆ ਇਹ ਕੰਮ ਤੋਂ।
ਕਿੰਨੀ ਵੋਟ ਆ ਤੁਹਾਡੇ ਪਿੰਡ ਦੀ?
ਸਾਡੇ ਪਿੰਡ ਦੀ ਸੋਲਾਂ ਸਾਢੇ ਸੋਲਾਂ ਸੌ ਵੋਟ ਹੋਊ, ਪਰ ਭੁਗਤਣ ਦੇ ਵਿੱਚ ਮੇਰੇ ਹਿਸਾਬ ਚ ਹਜ਼ਾਰ ਗਿਆਰਾਂ ਸੌ ਹੀ ਆਊ ਜੇ ਭੁਗਤਾਉਣਗੇ ਵੀ, ਦੂਜੇ ਵੋਟ ਪਾਉਣ ਹੀ ਨਹੀਂ ਆਉਂਦੇ।
ਹੂੰ ਜੀ। ਜੀ ਜੀ।
ਅਸੀਂ ਤਾਂ ਚਾਹੁੰਦੇ ਆਂ ਵੀ ਅਮਨ ਸ਼ਾਂਤੀ ਰਹੇ, ਅਮਨ ਸ਼ਾਂਤੀ ਨਾਲ ਚੱਲੀਏ, ਪਰ ਇੱਥੋਂ ਦਾ ਜਿਹੜਾ ਪ੍ਰਸ਼ਾਸਨ ਹੈ, ਜਿਵੇਂ ਐਮਐਲਏ ਲਾ ਲਓ, ਐਮਐਲਏ ਕੁਝ ਦਿਨ ਪਹਿਲਾਂ ਆਇਆ, ਉਹ ਕਹਿੰਦਾ ਮੈਂ ਪਿੰਡ 'ਚ ਹੀ ਨਹੀਂ ਵੜਨਾ ਵੀ ਜੇ ਤੁਸੀਂ ਐ ਵਿਰੋਧ ਕਰੋਗੇ। ਅਸੀਂ ਕਹਿ ਤਾ ਸੀ ਵੀ ਅਸੀਂ ਤਾਂ ਵਿਰੋਧ ਕਰਦੇ ਨਹੀਂ, ਅਸੀਂ ਸਭ ਤੋਂ ਆਪਦੇ ਹੱਕਾਂ ਦੀ ਗੱਲ ਕਰਦੇ ਹਾਂ, ਹੱਕ ਲੈਣੇ ਆ। ਉਹਦੇ ਪਿੱਛੇ ਮੋਬਾਈਲ ਖੋਹ ਕੇ ਖਾਸਾ ਕੁਝ ਹੋਇਆ, ਉਹ ਤੁਹਾਡੇ ਮੋਬਾਈਲ ਜਰੀਏ ਰਾਹੀਂ ਖਾਸਾ ਉੱਚਾ ਗਿਆ। ਅੱਜ ਅਸੀਂ ਉਹਨਾਂ ਦੇ ਬਾਹਰ 'ਚ ਗਏ ਆ, ਇਧਰੋਂ ਸਾਡੀ ਇੱਕ ਗੈਸ ਪਾਈਪਲਾਈਨ ਆ ਰਹੀ ਆ ਪਿੱਛੇ ਤੋਂ, ਉਹ ਸਾਡੇ ਨਗਰਾਂ ਵਿੱਚ ਦੀ ਹੁੰਦੀ ਹੋਈ ਉਹਨੇ ਅੱਗੇ ਜਾਣਾ ਹੈ, ਉਹ ਕੁਛ ਵੀ ਨਹੀਂ ਦੇ ਰਹੇ।
ਹਾਂ
ਸੱਤਰ ਫੁੱਟ ਥਾਂ ਲੈਂਦੇ ਆ ਘੱਟੋ ਘੱਟ, ਜਿੱਥੇ ਮੰਨ ਲਾ ਕੋਠਾ ਨਹੀਂ ਪਾਉਣ ਦਿੰਦੇ, ਬੋਰ ਨਹੀਂ ਲਾਉਣ ਦਿੰਦੇ, ਦਰਖਤ ਨਹੀਂ ਲਾਉਣ ਦਿੰਦੇ।
ਜੀ,
ਉਹ ਸਾਡੇ ਕਿਸਾਨਾਂ ਨੂੰ ਬਰਿਆ ਕੇ ਲੱਖ ਦੋ ਲੱਖ ਦੇ ਕੇ ਵਗ ਗਏ, ਜਿੱਥੇ ਕਿ ਪਿੱਛੇ ਆਪ ਦੀ ਆਪ ਉਹ ਮੰਨੇ ਆ ਜਦੋਂ ਅਸੀਂ ਘੇਰੇ ਆ ਵੀ ਇੱਥੇ ਚੌਵੀ ਲੱਖ ਦਾ ਟੀਚਾ ਹੈਗਾ ਤੁਹਾਡੇ, ਵੀ ਚੌਵੀ ਲੱਖ ਕਿੱਲੇ ਦਾ ਦੇਵਾਂਗੇ। ਜਦੋਂ ਹੁਣ ਅਸੀਂ ਅੜ ਕੇ ਡੀਸੀ ਰਾਹੀਂ ਸਾਡੇ ਡਾਂਗ ਸੋਟੀ ਹੋ ਕੇ ਬਹਿਮਣ ਕੌਰ ਸਿੰਘ ਵਾਲੇ ਵਿਖੇ ਉਹਦਾ ਸਮਝੌਤਾ ਵੀ ਚੌਵੀ ਲੱਖ ਤੇ ਲਿਖਤੀ ਆ ਸਾਡੇ ਕੋਲ ਡੀਸੀ ਦਾ ਮੰਨ ਲਓ ਹੋਇਆ, ਪਰ ਅੱਜ ਲਾਗੂ ਨਹੀਂ ਕਰ ਰਹੇ। ਤਿੰਨ ਐਮਐਲਏ ਪੈਂਦੇ ਆ ਸਾਡੇ ਵੀਹ ਕਿਲੋਮੀਟਰ ਦੇ ਏਰੀਏ 'ਚ ਬਲਜਿੰਦਰ ਕੌਰ, ਰਤਨਕੋਟ ਫੱਤਾ, ਮੈਸਰਖਾਨਾ।
ਜੀ,
ਪਰ ਲੋਕਾਂ ਨੇ ਘਿਓ ਦੇ ਦੀਵੇ ਲਾਏ ਸੀ, ਉਹ ਜਗਦਿਆਂ 'ਚੋਂ ਬੱਤੀਆਂ ਲੈ ਕੇ ਕਾਂ ਚੱਕ ਕੇ। ਘਿਓ ਪਤਾ ਨਹੀਂ ਕਿਹੋ ਜਿਹਾ ਸੀ, ਉਹ ਦੀਵਿਆਂ 'ਚ ਵੀ ਨਹੀਂ ਰਿਹਾ ਇਹਨਾਂ 'ਚ, ਪਤਾ ਨਹੀਂ ਕਿੱਧਰ ਦੀ ਲੀਕ ਹੋ ਗਿਆ। ਇਹ ਉਹ ਦੀਵੇ ਆ ਜਿਵੇਂ ਪਿਛਲੇ ਸਮੇਂ 'ਚ ਲਾਟਣਾ ਹੁੰਦੀਆਂ ਸੀ, ਉਹ ਭੱਕ ਭੱਕ ਜੇ ਕਰਕੇ ਬੁਝ ਜਾਂਦੇ ਸੀ। ਸਾਡੇ ਐਮਐਲਏ ਤਿੰਨੇ ਆਈ ਬੁਝ ਗਏ।
ਜੀ ਜੀ।
ਦੇਖੋ ਕੀ ਆਸ ਰੱਖਾਂਗੇ ਬੁਝੇ ਹੋਏ ਦੀਵਿਆਂ ਤੋਂ।
ਜੀ। ਸੋ ਇਹ ਪਹਿਲਾ ਪਿੰਡ ਆ ਪੰਜਾਬ ਦਾ ਜਿਹਨੇ ਲੋਕ ਸਭਾ ਚੋਣਾਂ ਦੇ ਵਿੱਚ ਰਾਜਨੀਤਿਕ ਪਾਰਟੀਆਂ ਦਾ ਜਾਂ ਆਜ਼ਾਦ ਉਮੀਦਵਾਰਾਂ ਦਾ ਪੂਰਨ ਤੌਰ ਦੇ ਉੱਤੇ ਬਾਈਕਾਟ ਕਰ ਦਿੱਤਾ ਹੈਗਾ। ਇਹਨਾਂ ਨੇ ਆ ਜਿਹੜੇ ਬੋਰਡ ਲਾਏ ਆ, ਤੁਸੀਂ ਪੜ੍ਹ ਵੀ ਲਏ ਹੋਣਗੇ, ਇਹਨਾਂ ਦੀ ਜਿਹੜੀ ਹੱਡ ਬੀਤੀ ਆ ਉਹ ਵੀ ਸੁਣ ਲਈ ਹੋਊਗੀ। ਇੱਥੋਂ ਤਿੰਨ ਤਿੰਨ ਵਾਰ ਜਿਹੜੇ ਲਗਾਤਾਰ ਬਠਿੰਡੇ ਜ਼ਿਲ੍ਹੇ ਦੇ ਜਿਹੜੇ ਜਾਂ ਬਠਿੰਡਾ ਲੋਕ ਸਭਾ ਹਲਕੇ ਦੇ ਸਾਂਸਦ ਬੀਬਾ ਹਰਸਿਮਰਤ ਕੌਰ ਬਾਦਲ, ਜਾਂ ਉਸ ਤੋਂ ਬਾਅਦ ਆਪਾਂ ਕਾਂਗਰਸ ਦੀ ਗੱਲ ਕਰ ਲਈਏ, ਵੱਡੇ ਵੱਡੇ ਲੀਡਰ ਇੱਥੇ ਆਉਂਦੇ ਰਹੇ ਆ।
ਹੁਣ ਆਮ ਆਦਮੀ ਪਾਰਟੀ ਦੀ ਜੇ ਗੱਲ ਕਰਦੇ ਆਂ, ਜਿਹੜੇ ਤਿੰਨ ਐਮਐਲਏਆਂ ਦੀ ਗੱਲ ਕਰਦੇ ਆਂ, ਤਿੰਨ ਐਮਐਲਏ ਜਿਹੜੇ ਇਸ ਹਲਕੇ, ਇਸ ਪਿੰਡ ਨੂੰ ਲੱਗਦੇ ਨੇ ਨਾਲ ਦੇ ਹਲਕੇ, ਇੱਕ ਇਹਨਾਂ ਦਾ ਹਲਕਾ ਮੌੜ ਹਲਕਾ, ਨਾਲ ਤਲਵੰਡੀ ਸਾਬੋ ਤੇ ਇੱਧਰਲੇ ਪਾਸੇ ਬਠਿੰਡਾ ਦਿਹਾਤੀ। ਸੋ ਤਿੰਨਾਂ ਐਮਐਲਏਆਂ ਦੀ ਜਿਹੜੀ ਗੱਲਬਾਤ ਆ ਉਹ ਦੱਸ ਦਿੱਤੀ ਆ। ਸੋ ਇਹ ਲੋਕਾਂ ਦੇ ਸਾਹਮਣੇ ਆ, ਹੁਣ ਲੋਕਾਂ ਨੇ ਦੇਖਣਾਗਾ ਜਾਂ ਪੰਜਾਬ ਦੇ ਮੁੱਖ ਮੰਤਰੀ ਨੇ ਦੇਖਣਾ ਵੀ ਜਿਹੜੇ ਵਾਅਦੇ ਉਹਨਾਂ ਨੇ ਕੀਤੇ ਆ ਜਾਂ ਆਮ ਆਦਮੀ ਪਾਰਟੀ ਨੇ ਕਰੀ ਆ, ਉਹ ਵਾਅਦਿਆਂ ਦੀ ਜਿਹੜੀ ਫੂਕ ਆ ਉਹ ਨਿਕਲਦੀ ਨਜ਼ਰ ਆ ਰਹੀ ਆ। ਨਹੀਂ ਸੋਲਾਂ ਸੌ ਜਿਹੜੀ ਇਹ ਵੋਟ ਆ ਇਹ ਕਿਸੇ ਵੀ ਪਾਰਟੀ ਨੂੰ ਭੈੜੀ ਨਹੀਂ ਲੱਗਣੀ ਸੀ, ਪਰ ਹੁਣ ਇਹ ਪਿੰਡ ਵਾਲਿਆਂ ਨੂੰ ਲੀਡਰ ਭੈੜੇ ਲੱਗਣ ਲੱਗ ਗਏ। ਸੋ ਇਹ ਤੁਹਾਡੀ ਕਚਹਿਰੀ ਦੇ ਵਿੱਚ ਇਹ ਰਿਪੋਰਟ। ਅੱਗੇ ਫੇਰ ਹਾਜ਼ਰ ਹੋਵਾਂਗੇ ਕਿਸੇ ਹੋਰ ਰਿਪੋਰਟ ਦੇ ਨਾਲ। ਤੁਸੀਂ ਆਪਣਾ ਸਮਾਂ ਦਿੱਤਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।